ਕਿਹਾ ਕੀ ਸੀ?
ਅਸੀਂ ਕਿਹਾ ਸੀਗਾ ਵੀ ਕੁੜੀਆਂ ਦੇ ਦੇਣੀ, ਸਿੱਧਾ ਚਾੜ ਦਿੰਦੀਆਂ ਨੇ ਜੀ।
ਕਿ ਕੁੜੀਆਂ ਨੂੰ ਦੇਖਣਾ ਨਹੀਂ ਆਉਂਦਾ? ਕੁੜੀਆਂ ਦੀ ਅੱਖਾਂ ਨਹੀਂ?
ਦੀਦੀ, ਉਹ ਤਾਂ ਹੁਣ ਉਹਨਾਂ ਨੂੰ ਪਤਾ ਨਾ ਜੀ।
ਅੱਛਾ, ਫਿਰ ਤੁਸੀਂ ਕੁੜੀਆਂ ਦੀ ਗੱਲ ਕਿਵੇਂ ਕਰ ਸਕਦੇ ਜੇ ਉਹਨਾਂ ਨੂੰ ਹੀ ਪਤਾ ਇਹ ਚੀਜ਼?
ਹਾਂਜੀ, ਲੈ ਹੁਣ ਉਹ ਅਸੀਂ ਦੇਖਿਆ ਜੀ, ਅੱਖਾਂ ਨਾਲ ਦੇਖੀ ਤਾਂ ਹੀ ਕਹਿ ਰਹੇ ਹਾਂ ਜੀ।
ਪੁਆਇੰਟ ਹੈ ਜੀ, ਪੁਆਇੰਟ ਆ ਤੁਸੀਂ।
ਫਿਰ ਉਹ ਕੁੜੀਆਂ ਦੇ ਤੁਸੀਂ ਉੱਥੇ ਦੇਖਿਆ ਨਹੀਂ ਰੀਲਸ ਕਿ ਉਹਨਾਂ ਦੀ ਅੱਖਾਂ ਵੀ ਹੈਗੀਆਂ ਨੇ? ਫਿਰ ਉਹਨਾਂ ਨੂੰ ਦੇਖਿਆ ਹੋਣਾ, ਫਿਰ ਹੀ ਕੋਈ ਗੱਲ ਹੋਣੀ ਆ, ਉਹਨਾਂ ਦੀ ਸਿਚੁਏਸ਼ਨ ਸਮਝੀ ਹੋਣੀ ਆ।
ਓਹੋ ਦੀਦੀ, ਮੈਂ ਪਹਿਲਾਂ ਗੱਲ ਹੁਣ ਮੈਂ ਪਹਿਲਾਂ ਦੱਸਿਆ ਗੱਲ ਵੀ ਕੁੜੀਆਂ ਅੱਗੋਂ ਘਬਰਾ ਜਾਂਦੀਆਂ ਨੇ ਜੀ, ਕੋਈ ਚੀਜ਼ ਇੱਕੋ ਲੱਤ ਮੂਹਰੇ ਆ ਜਾਂਦੀ
ਪੁਆਇੰਟ ਹੈ। ਹਾਂ, ਕੀ ਬਾਤ ਹੈ। ਇਹ ਘਬਰਾਉਂਦੀਆਂ ਕਿਉਂ ਨੇ?
ਜ਼ਰੂਰੀ
ਪਤਾ।
ਘਬਰਾਉਂਦੀਆਂ ਨੇ।
ਤਾਂ ਨਹੀਂ ਹਰੇਕ ਕੁੜੀ ਘਬਰਾਉਂਦੀ ਹੋਈ ਹੋਵੇ।
ਜਿਹੜੀ ਕੁੜੀ, ਮੇਰੀ ਗੱਲ ਸੁਣੋ ਦੀਦੀ, ਜਿਹੜੀ ਕੁੜੀ ਨਵੀਂ ਨਵੀਂ ਸਿੱਖੀ ਹੋਵੇ ਨਾ, ਉਹ ਇਦਾਂ ਹੀ ਕਰਦੀ ਆ।
ਨਵੀਂ ਕੁੜੀ ਹਮੇਸ਼ਾ ਥੋੜੀ ਨਾ ਰੋਡ ਤੇ ਚੜ੍ਹਦੀ ਆ।
ਨਵੀਂ ਤਾਂ ਫਿਰ ਮੈਡਮ ਵੀ ਸਿੱਖੀ ਹੋਣੀ, ਨਵੀਂ ਤਾਂ ਮੈਮ ਨੇ ਵੀ ਸਿੱਖੀ ਹੋਣੀ ਨਵੀਂ ਤਾਂ।
ਫਿਰ ਉਹ ਤਾਂ ਹੁਣ ਰੱਬ ਜਾਣਦਾ ਜੀ।
ਜਦੋਂ ਤੁਸੀਂ ਪਹਿਲੀ ਵਾਰ, ਪੁਆਇੰਟ ਇੱਕ ਗੱਲ ਦਾ ਕਿ ਜਦੋਂ ਤੁਸੀਂ ਪਹਿਲੀ ਵਾਰ ਸਿੱਖੀ, ਤੁਸੀਂ ਨਹੀਂ ਘਬਰਾਏ?
ਹਾਂਜੀ ਹਾਂਜੀ,
ਨਹੀਂ, ਜਮਾ ਵੀ ਨਹੀਂ ਜੀ।
ਕਿਉਂ ਨਹੀਂ ਘਬਰਾਏ ਹੋਵੋਗੇ?
ਮੈਂ ਚਲਾਉਂਦਾ ਨਹੀਂ ਸੀਗਾ ਜੀ, ਮੈਂ ਬਾਹਰ ਚਲਾਉਂਦਾ ਨਹੀਂ ਸੀ ਜਿੰਨਾ ਚਿਰ ਪਰਫੈਕਟ ਮੈਨੂੰ ਆਉਣੀ ਲੱਗੇ।
ਇਹ ਸ਼ੇਰ ਨੇ ਪਾਪਾ ਦੇ,
ਮਤਲਬ ਇਹ ਪਹਿਲਾਂ ਘਬਰਾਉਂਦੇ ਸੀ, ਇਹ ਘਰੇ ਹੀ ਘਬਰਾਉਂਦੇ ਸੀ। ਅਸੀਂ ਤਾਂ ਚਲੋ ਫਿਰ ਵੀ ਜਿਗਰਾ ਲੈ ਕੇ ਰੋਡ ਤੇ ਜਾ ਵੜਨੇ ਆ।
ਤਾਂ ਹੀ ਤਾਂ ਖਤਰਾ ਪੈਦਾ ਹੋ ਗਿਆ ਜੀ। ਕਿੱਥੋਂ ਬਿਲੋਂਗ ਕਰਦੇ ਪੂਜਾ ਜੀ?
ਬਰਨਾਲੇ ਤੋਂ ਬਿਲੋਂਗ ਕਰਦੇ ਹਾਂ ਲੋਕ।
ਆਹ ਰੂਪ ਨੂੰ ਕਿੰਨਾ ਟਾਈਮ ਹੋ ਗਿਆ ਜੀ? ਉਹ ਮਾੜਾ ਮੋਟਾ ਹੋਰ ਵੀ ਬੀਜ ਲੈਂਦੇ ਕੋਈ ਦਰਖਤ ਜੀਰੀ ਜੂਰੀ ਨਾਲ ਜੀ। ਬਹੁਤ ਬਹੁਤ ਸ਼ੁਕਰੀਆ ਦਰਖਤ ਸਾਹਿਬ, ਧਿਆਨ ਰੱਖਿਓ ਆਪਣਾ। ਅੱਜ ਤੁਸੀਂ ਕੈਨੇਡਾ ਤੋਂ ਆਏ ਹੋਏ ਹੋ?
ਹਾਂਜੀ।
ਭੈਣ ਬਣ ਕੇ ਲਵਾ ਦੇ ਵੀਜ਼ਾ, ਬਾਹਲੇ ਔਖੇ ਆ। ਹੌਲੀ ਆਪ ਹੀ ਬੋਲਦੀ ਨੇ, ਅੱਜ ਕੈਮਰੇ ਨੂੰ ਦੇਖ ਕੇ ਬੋਲਣ ਲੱਗੇ ਹੋਗੇ। ਕੀ ਕਿਵੇਂ ਕੋਈ ਟੈਨਸ਼ਨ ਹੈ ਦਿਮਾਗ ਤੇ? ਮੈਨੂੰ ਐਂ ਦੱਸੋ।
ਨਹੀਂ ਸਰ। ਮੈਂ ਕਿਹਾ ਇਹਨਾਂ ਨੂੰ ਪੁੱਛ ਲੈ, ਸਾਰਿਆਂ ਨੂੰ ਆਪ ਨੂੰ ਆਉਂਦਾ ਡਰਾਈਵ ਕਰਨਾ ਜਿਹੜੇ ਕਮੈਂਟਸ ਪਾਸ।
ਪੁੱਛ ਲੈਨੇ ਜੀ। ਮੇਰਾ ਵੀਰ ਦੇਖ ਕੇ ਚਪੜਾ ਖਾਇਆ ਮੇਰਾ, ਤੂੰ ਵੀ ਨਹੀਂ ਜਾਂਦਾ ਅੱਜ। ਤੁਹਾਡੇ ਕੀ ਸ਼ੌਂਕ ਹੈ ਮਹਾਰਾਜ ਜੀ?
ਸ਼ੌਂਕ ਬਸ ਕੰਮ ਸਿੱਖਣਾ ਦਾ, ਬਾਹਰ ਜਾਣਾ।
ਹੈਂ, ਤੁਸੀਂ ਕੰਨ 'ਚ ਹੀ ਦੱਸ ਦਿਓ ਮਾੜਾ ਕੋਈ ਕੈਨੇਡਾ ਦੀ ਗੱਲ ਸੁਣ, ਕੀ ਮਾਹੌਲ ਆ, ਕੀ ਸਿਸਟਮ ਹੈ, ਸਾਨੂੰ ਪਤਾ ਲੱਗੇ।
ਬਾਹਰ ਜਾਣਾ ਸਰ। ਮਾਹੌਲ ਪੂਰਾ ਵਧੀਆ ਜੀ, ਠੀਕ ਹੈ।
ਮਾਹੌਲ ਪੂਰਾ ਬੇਬੀ। ਕਿਹੜੀ ਕੰਟਰੀ?
ਕੈਨੇਡਾ।
ਇਸੇ ਲੁੱਕ 'ਚ?
ਉਹ ਤੁਸੀਂ ਦੱਸ ਦਿਓ।
ਨਹੀਂ ਨਹੀਂ, ਵੈਸੇ ਤਾਂ ਮੈਂ ਕਹਿੰਦਾ ਵੀ ਐਂ ਬਾਗਿਆ ਮੈਂ ਇਸ ਲਈ ਵੀ ਵੀਜ਼ਾ ਦੇਣਗੇ ਵੀ ਮੇਰਾ ਵੀਰ ਤੂੰ ਲੰਘ ਜਾ।
ਉਹ ਨਹੀਂ ਵਗ ਜਾਂਗੇ।
ਯਾਰ ਕਰਾਮਾਤ ਹੀ ਹੈ ਯਾਰ, ਸੀਰੀਅਸਲੀ ਮੈਂ ਕਹਿੰਦਾ ਤਾੜੀ ਲਾਓ ਯਾਰ ਇੱਕ ਵਾਰੀ। ਨਾਮ ਕੀ ਹੈ ਜੀ?
ਬਲਜਿੰਦਰ ਕੌਰ,
ਬਲਜਿੰਦਰ ਕੌਰ। ਕਿੱਥੋਂ ਮਹਾਰਾਜ ਜੀ?
ਸ਼ਨੀਵਾਰ ਕਲਾਂ, ਡਿਸਟ੍ਰਿਕਟ ਬਰਨਾਲਾ।
ਇਹ ਕਿੱਥੇ ਜਾ ਕੇ ਜੀ? ਡਿਸਟ੍ਰਿਕਟ ਬਰਨਾਲਾ ਤੋਂ। ਉਰੋਂ ਕਿੰਨੀ ਕੁ ਦੂਰ ਹੈ ਜੀ?
15-20 ਮਿੰਟ ਦੀ ਬਾਈ ਬੱਸ।
15-20 ਮਿੰਟ ਦੇ ਰਾਤ ਫਿਰ ਬਾਏ ਬੱਸ। ਬੱਸ ਤੇ ਆਉਂਦੇ ਹੋ ਜੀ?
ਹਾਂਜੀ।
ਚਲੋ ਸ਼ੁਕਰ ਹੈ। ਡਰਾਈਵਿੰਗ ਆਉਂਦੀ ਹੈ ਵੈਸੇ ਜੀ?
ਨਹੀਂ ਜੀ।
ਸ਼ੁਕਰ ਹੈ ਮਾਲਕ ਦਾ। ਇਹ ਵੀ ਬਹੁਤ ਵੱਡਾ ਮੁੱਦਾ ਹੈ ਜੀ। ਪਤਾ ਕਿਹੜੀ ਗੱਲ ਜੀ?
ਕਿਉਂ ਜੀ?
ਤੁਹਾਨੂੰ ਕੋਈ ਲੱਗਦਾ ਵੀ ਡਰਾਈਵਰੀ ਤੇ ਕੁੜੀਆਂ ਖਵਸੀਆਂ ਦੀ, ਚਲੋ ਮੁੰਡਿਆਂ ਨੇ ਤਾਂ ਹੱਸਣਾ ਹੀ ਹੱਸਣਾ ਸੀਗਾ ਜੀ।
ਨਹੀਂ, ਏਦਾਂ ਤਾਂ ਮੈਨੂੰ ਆਉਂਦੀ ਆ, ਮੈਂ ਬਾਈਕ ਚਲਾ ਲੈਂਦੀ ਆ।
ਬਸ ਘੱਟ ਚਲਾਇਆ ਕਰੋ।
ਨਹੀਂ, ਮੈਂ ਬਹੁਤ ਚਲਾਉਂਦੀ ਆ।
ਮਤਲਬ ਮੈਂ ਤੁਹਾਨੂੰ ਦੱਸਦਾ, ਜੇ 100 ਚ ਤੁਹਾਨੂੰ ਮੰਨ ਕੇ ਚਲੋ ਕੋਈ ਚਾਂਸ ਬਣਦਾ ਵੀ ਤੁਸੀਂ ਬੱਸ ਤੇ ਆਓ, ਤੁਸੀਂ ਬੱਸ ਤੇ ਆਓ।
ਨਹੀਂ, ਮੈਂ ਬਾਈਕ ਤੇ ਆਉਂਗੀ।
ਫਿਰ ਉਹ ਤੁਰਦਾ ਫਿਰਦੇ ਵਾਲੇ ਜਮਦੂਤ ਵਾਲੀ ਗੱਲ ਹੋ ਜਾਂਦੀ ਹੈ ਨਾ, ਤੁਸੀਂ ਸਮਝਦੇ ਨਹੀਂ ਜੀ। ਰਿਸਕ ਬਹੁਤ ਵੱਡਾ ਹੈ ਜੀ ਇਹ।
ਕਿਉਂ ਜੀ?
ਮੈਂ ਤਾਂ ਉਹ ਇੱਥੇ ਹੀ ਖੜੋ ਜੀ, ਅਬ ਮਾਈਕ ਛੱਡ ਦਿਓ ਜੀ। ਇਹ ਕੁੜੀਆਂ ਦੀ ਡਰਾਈਵਰੀ ਤੇ ਸ਼ੱਕ ਹੈ ਤੈਨੂੰ ਮੇਰਾ ਵੀਰ?
ਸ਼ੱਕ ਹੈ?
ਹਾਂਜੀ।
ਚਲੋ ਵੈਰੀ ਗੁੱਡ। ਕੁੜੀਆਂ ਦੀ ਡਰਾਈਵਰੀ ਦੀ ਸ਼ੱਕ ਹੈ?
ਥੋੜਾ ਥੋੜਾ ਹੀ।
ਕਿਹੜੀ ਗੱਲੋਂ ਮੇਰਾ ਵੀਰ?
ਵੀ ਤੇਜ਼ ਚਲਾਉਂਦੀਆਂ।
ਤੇਜ਼ ਨਾ ਤੁਹਾਡਾ ਬਾਈ?
ਬਹੁਤ ਵੱਡਾ ਸ਼ੱਕ ਆ ਜੀ,
ਆ ਸੁਣੋ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸੁਣੋ। ਆ ਖੜੇ ਹੋ ਕੇ ਮੇਰਾ ਵੀਰ, ਕਿਹੜੀ ਗੱਲੋਂ ਵੱਡਾ ਸ਼ੱਕ ਹੈ?
ਬਹੁਤ ਵੱਡਾ ਸ਼ੱਕ ਆ ਜੀ। ਉਹ ਫਿਰ ਐਂ ਹੁੰਦਾ ਨਾ ਜੀ, ਜੇ ਮੂਹਰੇ ਕੋਈ ਖੜਾ ਹੀ ਹੈ, ਟਰੈਕਟਰ ਖੜਾ ਹੈ, ਉਹ ਵੀ ਕੁੜੀਆਂ ਤਾਂ ਦੇ ਦੇਣੀ ਯਾਰ, ਜਾਣ ਦੇ ਜਾਂਦੀ ਹੈ ਚੜ੍ਹਤੀ
ਹਾਏ ਹਾਏ, ਆ ਕਿਵੇਂ ਜੀ, ਕਿਵੇਂ ਕਿਵੇਂ?
ਮੈਂ ਕਿਹਾ ਇਹਨਾਂ ਨੂੰ ਪੁੱਛ ਲਓ ਸਾਰਿਆਂ ਨੂੰ, ਆਪ ਨੂੰ ਆਉਂਦਾ ਡਰਾਈਵ ਕਰਨਾ ਜਿਹੜੇ ਕਮੈਂਟਸ ਪਾਸ ਕਰ ਰਹੇ ਨੇ।
ਪੁੱਛ ਲੈਨੇ ਜੀ, ਪੁੱਛ ਲੈਨੇ ਆ, ਪੁੱਛ ਲੈਨੇ ਆ, ਪੁੱਛ ਲੈਨੇ ਆ। ਮੇਰਾ ਵੀਰ ਦੇਖ ਕੇ ਚਪੜਾ ਖਾਇਆ ਮੇਰਾ, ਤੂੰ ਵੀ ਨਹੀਂ ਜਾਂਦਾ ਅੱਜ। ਡਰੀ ਨਾ, ਨਾਲੋਂ ਤੁਸੀਂ ਇਹਦੇ ਨਾਲੋਂ ਮੇਰਾ ਵੀਰ।
ਨਾ ਨਾ ਇਹ ਸਾਥ ਨਾਲ ਛੱਡ ਜਿਓ ਹੁਣ।
ਹਾਂ, ਡਰੀ ਨਹੀਂ, ਮੈਂ ਤਾਂ ਤੇਰੇ ਨਾਲ ਚੌਥਾ ਤੇਰੇ ਨਾਲ ਮੈਂ ਵੀ ਮੈਂ ਆ, ਪਰ ਐ ਵੀ ਚੱਲ ਮੈਂ ਵਿਚਾਲੇ ਬੰਦਾ ਆ ਗਿਆ, ਮੈਨੂੰ ਮਾਮਲਾ ਸੋਲਵ ਕਰਾਉਣਾ ਪੈਣਾ।
ਬਸ ਠੀਕ ਹੈ।
ਉਹ ਕਹਿੰਦੇ ਵੀ ਤੁਸੀਂ ਕਿਉਂ ਇਹ ਗੱਲ ਕਹੀ ਵੀ ਯਾਰ ਇਹ ਡਰਾਈਵਰੀ ਟਰੈਕਟਰ ਚ ਮੰਨ ਕੇ ਚਲੋ ਵੀ ਸਕੂਟਰੀ ਮਾਰਦੇ ਨੇ, ਗੱਲ ਕੀ ਹੈ ਸਾਰੀ ਦੱਸੋ।
ਗੱਲ ਪਤਾ ਕੀ ਹੈ ਜੀ, ਮੈਂ ਸੇਫਲੀ ਦੱਸਦਾ ਜੀ, ਸੇਫਲੀ ਗੱਲ ਦੱਸਦਾ ਜੀ।
ਹਾਂ, ਸੇਫਲੀ ਦੱਸੋ।
ਜਦੋਂ ਕੋਈ ਮੂਹਰੋਂ ਚੀਜ਼ ਆਉਂਦੀ ਹੈ ਜਾਂ ਖੜ੍ਹਦੀ ਹੈ, ਕੁੜੀਆਂ ਕੋਈ ਘਬਰਾ ਜਾਂਦੀਆਂ। ਸਹੀ ਗੱਲ ਦੱਸਾਂ ਜੀ,
ਹਾਂ, ਤੁਸੀਂ ਕੀ ਪੁੱਛਣਾ?
ਏਦਾਂ ਕਿੱਦਾਂ ਘਬਰਾ ਜਾਂਦੀਆਂ?
ਘਬਰਾ ਜਾਂਦੀਆਂ ਜੀ ਬਹੁਤ। ਦੇਖਿਓ ਤੁਸੀਂ ਰੀਲਾਂ 'ਤੇ ਦੇਖਿਓ
ਰੀਲਾਂ ਤੇ ਕੀ ਦੇਖੀਏ?
ਰੀਲਾਂ ਤੇ ਕੀ ਦੇਖੀਏ, ਡਰਾਈਵਰੀ ਤਾਂ ਕੁੜੀਆਂ ਰੋਡ ਤੇ ਕਰਦੀਆਂ, ਉਹ ਕਿਹੜਾ ਰੀਲਾਂ ਤੇ ਕਰਦੀਆਂ?
ਮਤਲਬ ਕੀ
ਡਰਾਈਵਰੀ।
ਤੁਸੀਂ ਕਹਿਣਾ ਕਿ ਵਿੱਚੋਂ ਵੀ ਕੁੜੀਆਂ ਸਕੂਲ ਬ੍ਰੇਕ ਪੈਰਾਂ ਨਾਲ ਲਾਉਂਦੀਆਂ ਨੇ? ਮੈਂ ਤਾਂ ਵੈਸੇ
ਨਹੀਂ, ਫਿਰ ਤਾਂ ਸੈਂਟਰ ਟੈਬ ਨਾਲ ਹੀ ਹੋਊਗਾ ਨਾ ਰੁਕਿਆ ਜਾਊਗਾ, ਕਿਉਂਕਿ ਫੋਨ ਤੇ ਦੇਖਦੇ ਆ ਨਾ ਇਹ ਕਿਹੜਾ ਰੋਡ ਤੇ ਦੇਖਦੇ ਆ?
ਨਹੀਂ ਨਹੀਂ ਦੀਦੀ, ਰੀਲਾਂ ਤੁਸੀਂ ਦੇਖਿਓ ਫੋਨ 'ਤੇ ਵੀ ਪਾਉਂਦੇ ਨੇ ਲੋਕ।
ਕਿੱਦਾਂ ਦੀ ਰੀਲਾਂ ਆਉਂਦੀਆਂ ਨੇ? ਤੂੰ ਪ੍ਰੋਪਰ ਦੱਸ ਨਾ ਕਿੱਦਾਂ ਦੀ ਰੀਲ ਆਉਂਦੀ ਹੈ ਜੀ, ਗੱਲ ਕੀ ਹੋ ਗਈ?
ਉਹ ਤੁਸੀਂ ਦੇਖੀ ਹੋਊਗੀ, ਇੱਕ ਮੋਟਰਸਾਈਕਲ ਖੜਾ ਜੀ, ਕੁੜੀ ਉਹ ਇੱਕ ਦੁਕਾਨ ਦੇ ਵਿੱਚ ਹੀ ਵਾੜ ਦਿੰਦੀ ਸੀ।
ਹਾਂ,
ਉਹ ਰੀਲ ਤੁਸੀਂ ਵਾਇਰਲ ਕੀਤੀ ਹੈ ਜਾਂ ਉੱਥੇ ਤੁਹਾਨੂੰ ਤੁਸੀਂ
ਨਹੀਂ, ਵਾਇਰਲ ਮੈਂ ਨਹੀਂ ਕੀਤੀ ਜੀ,
ਉਹ ਰੀਲ ਸੱਚੀ ਹੈ ਜਾਂ ਝੂਠੀ ਹੈ?
ਸੀਗੇ ਜਦੋਂ ਰੀਲ ਰਿਕਾਰਡ ਹੋ ਰਹੀ ਸੀ?
ਸੱਚੀ ਹੈ ਜੀ।
ਸੱਚੀ ਦੀ ਹੈ।
ਕਦੋਂ ਦੀ ਹੈ?
ਹੋ ਗਿਆ ਉਹ ਤਾਂ ਬਹੁਤ ਟਾਈਮ ਹੋ ਗਿਆ ਦੀਦੀ।
ਜ਼ਰੂਰੀ ਤਾਂ ਨਹੀਂ ਸਾਰੀਆਂ ਕੁੜੀਆਂ ਦੀ ਡਰਾਈਵਿੰਗ ਮਾੜੀ ਹੀ ਹੋਊਗੀ।
ਨਹੀਂ ਦੀਦੀ, ਮੈਂ ਐਦਾਂ ਗੱਲ ਨਹੀਂ ਕਰਦਾ ਵੀ ਸਾਰੀਆਂ ਕੁੜੀਆਂ ਦੀ।
ਫਿਰ ਤੁਸੀਂ ਸਾਰੀਆਂ ਦੇ, ਸਰ ਨੇ ਕੀ ਪੁੱਛਿਆ ਸੀ ਕੁੜੀਆਂ ਦੀ ਡਰਾਈਵਰੀ ਤੇ?
ਇੱਕ ਪਹਿਲਾਂ ਤਾਂ ਗੱਲ ਕਹੀ ਸੀ ਮੈਨੂੰ ਬੈਕ ਕੈਮਰਾ ਵੀ ਕੁੜੀ ਨੇ ਖੰਭੇ ਤੇ ਚੜ੍ਹਦੀ ਸਕੂਟਰੀ, ਉਹ ਕੀ ਗੱਲ ਸੀ ਉਹ ਵੀ ਦੱਸ ਨਾ ਹੁਣ।
ਉਹ ਤਾਂ ਬੜੀ ਮਾੜੀ ਗੱਲ ਆ ਜੀ, ਉਹ ਨਾ ਪੁੱਛੀ, ਉਹ ਰਹਿਣ ਦੋ ਜੀ।
ਫਿਰ ਤੁਸੀਂ ਖੰਭੇ ਤੇ ਕਦੇ ਸਕੂਟਰੀ ਚੜਾਈ ਹੈ?
ਨਾ ਨਾ, ਅਸੀਂ ਚੜਾਉਂਦੇ ਤਾਂ ਛੇੜਦੀ ਨਹੀਂ ਹੈਗੇ ਜੀ।
ਉਹਦਾ ਜੀ ਇਹ ਆਪਣੇ ਵਾਸ ਦਾ ਕੰਮ ਨਹੀਂ ਹੈਗਾ ਜੀ।
ਸਕੂਟਰੀ ਸਰ ਛੇੜੀ ਦੀ ਨਹੀਂ ਹੁੰਦੀ, ਫੜੀ ਦੀ ਹੁੰਦੀ ਹੈਗੀ, ਫਿਰ ਹੀ ਚਲਾਈ ਜਾਂਦੀ ਹੈ।
ਉਹ ਸਕੂਟਰੀ ਚਲਾਈ ਦੀ ਹੁੰਦੀ ਆ, ਉਡਾਈ ਦੀ ਨਹੀਂ ਹੁੰਦੀ।
ਅਸੀਂ ਆਉਂਦੀ ਹੀ ਨਹੀਂ, ਮੈਂ ਤਾਂ ਚਲਾਨੂੰ ਹੀ ਬਾਈਕ, ਮੈਨੂੰ ਸਕੂਟਰੀ ਆਂਦੀ ਹੀ ਨਹੀਂ।
ਤੁਸੀਂ ਕੀ ਹੋ ਪਾਪਾ ਦੀਆਂ, ਕੀ ਹੋ ਤੁਸੀਂ?
ਅਸੀਂ ਪਾਪਾ ਦੀਆਂ ਪਰੀਆਂ ਹੈ ਨਹੀਂ ਗੀਆਂ, ਕਿਉਂਕਿ ਸਾਡੇ ਪਾਪਾ ਨੇ ਸਾਨੂੰ ਪਰੀਆਂ ਵਾਂਗੂ ਰੱਖਿਆ ਹੀ ਨਹੀਂ।
ਕੀ ਹੋ ਤੁਸੀਂ ਪਾਪਾ ਦੀਆਂ? ਫਿਰ ਉਹੀ ਤਾਂ ਪੁੱਛਣਾ ਚਾਹੁੰਦਾ ਸੀ।
ਪਾਪਾ ਨੇ ਸਾਨੂੰ ਸ਼ੇਰਨੀਆਂ ਬਣਾ ਕੇ ਰੱਖਿਆ ਸੀ, ਚੱਜ ਦੇ ਕੰਮ ਕਰਦੀਆਂ, ਅਸੀਂ ਕਿਹੜਾ ਬਾਟਾ ਟੱਕਰ ਮਾਰਦੇ ਆ।
ਤੁਸੀਂ ਪਾਪਾ ਦੀਆਂ ਕੀ ਹੋ? ਸ਼ੇਰਨੀਆਂ।
ਹਾਂ,
ਤੁਸੀਂ ਪਾਪਾ ਦੇ ਕੀ ਹੋ?
ਪਰੇ
ਅਸੀਂ ਸ਼ੇਰ ਜੀ, ਸ਼ੇਰ ਆਈ ਜੀ,
ਤੁਸੀਂ ਪਾਪਾ ਦੀਆਂ ਸ਼ੇਰਨੀਆਂ ਤੇ ਤੁਸੀਂ ਪਾਪਾ ਦੇ
ਸ਼ੇਰ ਜੀ,
ਪਰੇ।
ਉਹ ਸ਼ੇਰਨੀਆਂ ਕਹਿੰਦਾ ਸ਼ੇਰ ਸ਼ੇਰ।
ਸ਼ੇਰ ਸ਼ੇਰ ਜੀ, ਸ਼ੇਰ ਸ਼ੇਰ।
ਤੁਸੀਂ ਪਾਪਾ ਦੇ ਕੀ ਹੋ?
ਸ਼ੇਰ।
ਤੁਸੀਂ ਪਾਪਾ ਦੇ ਸ਼ੇਰ ਹੋ। ਹੈਂ
ਹੁਣ ਇਹਨਾਂ ਨੂੰ ਪੁੱਛੇ ਨਾ ਸ਼ੇਰ ਜੀਆਂ ਨੇ ਕਿਹੜੀ ਕਿਹੜੀ ਕਰਾਮਾਤ ਕੀਤੀ ਹੋਈ ਆ ਡਰਾਈਵਰੀ 'ਚ।
ਸ਼ੇਰ ਜੀ,
ਹਾਂਜੀ ਦੱਸੋ ਜੀ।
ਇਹ ਵੀ ਸ਼ੇਰ ਜੀ ਤੇ ਬੋਲਣ ਲੱਗ ਗਿਆ। ਸ਼ੇਰ ਜੀ ਬਚਾ ਲਿਓ, ਮਾਮਲਾ ਭੱਗ ਗਿਆ। ਮਾੜਾ ਜਿਹਾ ਆਇਆ ਕਰਿਓ, ਦੇਖੋ ਮੈਂ ਸ਼ੂਟ ਕਰਕੇ ਚੱਲ ਜਾਣਾ, ਇਹਨੂੰ ਮੇਰਾ ਵੀਰ ਵਿਚਾਲੇ ਲੈ ਕੇ ਚੱਲਿਓ ਐ ਫੜ ਕੇ ਆ ਦੋਲੇ। ਕੁੜੀਆਂ ਨੂੰ ਪਾਪਾ ਦੀਆਂ ਪਰੀਆਂ ਕਿਹਾ ਜਾਂਦਾ।
ਹਾਂਜੀ ਕਿਹਾ ਜਾਂਦਾ ਜੀ।
ਕਿਹੜੀ ਗੱਲ ਹੁਣ ਉਹ ਵੀ ਦੱਸ,
ਉਹ ਹੁਣ ਆਈ ਆ ਜੀ, ਤੁਸੀਂ ਪਹਿਲਾਂ ਖੰਭੇ ਵਾਲੀ ਗੱਲ ਕਰੀ ਹੈ ਜੀ, ਉਹ ਫਿਰ ਉਹੀ ਗੱਲ ਹੋ ਗਈ ਨਾ ਵੀ ਦੇਖਦੇ ਨਹੀਂ ਕੁੜੀਆਂ ਵੀ ਸਿੱਧਾ ਚਾੜ ਦਿੰਦੀਆਂ ਨੇ ਵੀ
ਮਤਲਬ ਕਹਿਣਾ ਕੀ ਚਾਹੁੰਦਾ ਤੂੰ, ਕਹਿਣਾ ਕੀ ਚਾਹੁੰਦਾ? ਮੈਂ ਉਹੀ ਪੁੱਛਣਾ ਚਾਹੁੰਦਾ, ਕਹਿਣਾ ਕੀ ਚਾਹੁੰਦਾ?
ਮੈਂ ਤਾਂ ਕੀ ਕਹਿਣਾ ਚਾਹੁੰਦਾ ਜੀ,
ਓਏ ਬਦਲਣਾ ਨਹੀਂ ਸਟੇਟ ਸ਼ੇਰ ਹੈ ਨਾ ਤੂੰ ਪਾਪਾ ਦਾ, ਪਾਪਾ ਦਾ ਸ਼ੇਰ ਆ
ਬਦਲਦਾ ਨਹੀਂ ਹੈਗਾ ਜੀ। ਹਾਂ ਜੀ, ਹਾਂ ਜੀ, ਉਹਦਾ ਕੋਈ ਚੱਕਰ ਨਹੀਂ।
ਨਹੀਂ ਲੱਗ ਨਹੀਂ ਰਿਹਾ ਹੈਗਾ ਹੁਣ ਮਾਹੌਲ ਦੇਖ ਕੇ ਥੋੜਾ ਜਿਹਾ।
ਨਹੀਂ ਨਹੀਂ ਦੀਦੀ, ਇਹੋ ਜਿਹੀ ਗੱਲ ਨਹੀਂ, ਪਰ ਸਹੀ ਸਹੀ ਗੱਲ ਤਾਂ ਸਹੀ ਗੱਲ ਹੀ ਹੈ ਜੀ, ਆਪਾਂ ਕਿਹੜਾ ਝੂਠ ਕਿਹਾ ਜੀ।
ਉਹ ਦੱਬ ਕੇ ਦੱਸ ਕਿਹੜੀ ਗੱਲ ਆ, ਦੱਸ। ਹਾਂ ਕਿਹਾ ਕੀ ਸੀ?
ਅਸੀਂ ਕਿਹਾ ਸੀਗਾ ਵੀ ਕੁੜੀਆਂ ਦੇਖਦੀਆਂ ਨਹੀਂ, ਸਿੱਧਾ ਚਾੜ ਦਿੰਦੀਆਂ ਨੇ ਜੀ।
ਕਿ ਕੁੜੀਆਂ ਨੂੰ ਦੇਖਣਾ ਨਹੀਂ ਹੁੰਦਾ? ਕੁੜੀਆਂ ਦੀ ਅੱਖਾਂ ਨਹੀਂ?
ਦੀਦੀ ਉਹ ਤਾਂ ਹੁਣ ਉਹਨਾਂ ਨੂੰ ਪਤਾ ਨਾ ਜੀ।
ਅੱਛਾ, ਫਿਰ ਤੁਸੀਂ ਕੁੜੀਆਂ ਦੀ ਗੱਲ ਕਿਵੇਂ ਕਰ ਸਕਦੇ ਜੋ ਉਹਨਾਂ ਨੂੰ ਹੀ ਪਤਾ ਇਹ ਚੀਜ਼?
ਹਾਂਜੀ, ਲੈ ਹੁਣ ਉਹ ਅਸੀਂ ਦੇਖਿਆ ਜੀ, ਅੱਖਾਂ ਨਾਲ ਦੇਖੀ ਤਾਂ ਹੀ ਕਹਿ ਰਹੇ ਹਾਂ ਜੀ।
ਪੁਆਇੰਟ ਹੈ ਜੀ, ਪੁਆਇੰਟ ਆ
ਫਿਰ ਉਹ ਕੁੜੀਆਂ ਦੇ ਤੁਸੀਂ ਉੱਥੇ ਦੇਖਿਆ ਨਹੀਂ ਰੀਲਸ ਕਿ ਉਹਨਾਂ ਦੀ ਅੱਖਾਂ ਵੀ ਹੈਗੀਆਂ ਨੇ? ਫਿਰ ਉਹਨਾਂ ਨੇ ਦੇਖਿਆ ਹੋਣਾ, ਫਿਰ ਹੀ ਕੋਈ ਗੱਲ ਹੋਣੀ ਆ, ਉਹਨਾਂ ਦੀ ਸਿਚੁਏਸ਼ਨ ਸਮਝੀ ਹੋਣੀ ਆ।
ਓਹੋ ਦੀਦੀ, ਮੈਂ ਪਹਿਲਾਂ ਗੱਲ ਤੁਹਾਨੂੰ ਮੈਂ ਪਹਿਲਾਂ ਦੱਸਿਆ ਗੱਲ ਵੀ ਕੁੜੀਆਂ ਅੱਗੋਂ ਘਬਰਾ ਜਾਂਦੀਆਂ ਨੇ ਜੀ, ਕੋਈ ਚੀਜ਼ ਇੱਕੋ ਲੱਤ ਮੂਹਰੇ ਆ ਜਾਏ।
ਪੁਆਇੰਟ ਹੈ ਜੀ, ਪੁਆਇੰਟ। ਹਾਂ ਇਹ ਘਬਰਾਉਂਦੀਆਂ ਕਿਉਂ ਨੇ?
ਜ਼ਰੂਰੀ
ਪਤਾ
ਘਬਰਾਉਂਦੀਆਂ ਨੇ।
ਤਾਂ ਨਹੀਂ ਹਰੇਕ ਕੁੜੀ ਘਬਰਾਉਂਦੀ ਹੋਈ ਹੋਵੇ।
ਜਿਹੜੀ ਕੁੜੀ, ਮੇਰੀ ਗੱਲ ਸੁਣੋ ਦੀਦੀ, ਜਿਹੜੀ ਕੁੜੀ ਨਵੀਂ ਨਵੀਂ ਸਿੱਖੀ ਹੋਵੇ ਨਾ, ਉਹ ਇਦਾਂ ਹੀ ਕਰਦੀ ਆ।
ਨਵੀਂ ਕੁੜੀ ਹਮੇਸ਼ਾ ਥੋੜੀ ਨਾ ਰੋਡ ਤੇ ਚੜ੍ਹਦੀ ਆ।
ਨਵੀਂ ਤਾਂ ਫਿਰ ਮੈਡਮ ਵੀ ਸਿੱਖੀ ਹੋਣੀ, ਨਵੀਂ ਤਾਂ ਮੈਮ ਨੇ ਵੀ ਸਿੱਖੀ ਹੋਣੀ ਨਵੀਂ ਤਾਂ।
ਫਿਰ ਉਹ ਤਾਂ ਹੁਣ ਰੱਬ ਜਾਣਦਾ ਜੀ।
ਜਦੋਂ ਤੁਸੀਂ ਪਹਿਲੀ ਵਾਰ, ਪੁਆਇੰਟ ਇੱਕ ਗੱਲ ਦਾ ਕਿ ਜਦੋਂ ਤੁਸੀਂ ਪਹਿਲੀ ਵਾਰ ਸਿੱਖੀ, ਤੁਸੀਂ ਨਹੀਂ ਘਬਰਾਏ?
ਹਾਂਜੀ ਹਾਂਜੀ,
ਨਹੀਂ, ਜਮਾਂ ਵੀ ਨਹੀਂ ਜੀ।
ਕਿਉਂ ਨਹੀਂ ਘਬਰਾਏ ਹੋ?
ਮੈਂ ਚਲਾਉਂਦਾ ਨਹੀਂ ਸੀਗਾ ਜੀ, ਮੈਂ ਬਾਹਰ ਚਲਾਉਂਦਾ ਨਹੀਂ ਸੀ ਜਿੰਨਾ ਚਿਰ ਪਰਫੈਕਟ ਮੈਨੂੰ ਆਉਣੀ ਲੱਗੇ।
ਇਹ ਸ਼ੇਰ ਨੇ ਪਾਪਾ ਦੇ,
ਮਤਲਬ ਇਹ ਪਹਿਲਾਂ ਘਬਰਾਉਂਦੇ ਸੀ, ਇਹ ਘਰੇ ਹੀ ਘਬਰਾਉਂਦੇ ਸੀ। ਅਸੀਂ ਤਾਂ ਚਲੋ ਫਿਰ ਵੀ ਜਿਗਰਾ ਲੈ ਕੇ ਰੋਡ ਤੇ ਜਾ ਵੜਨੇ ਆ।
ਤਾਂ ਹੀ ਤਾਂ ਖਤਰਾ ਪੈਦਾ ਹੋ ਗਿਆ ਜੀ।
ਇਹਨਾਂ ਦਾ ਤਾਂ ਸਭ ਤੋਂ ਜ਼ਿਆਦਾ ਖਤਰਾ ਹੁੰਦਾ, ਪਹਿਲਾਂ ਘਰ ਵਾਲਿਆਂ ਨੂੰ ਵੀ ਹੁੰਦਾ,
ਬਿਲਕੁਲ ਬਿਲਕੁਲ ਬਿਲਕੁਲ।
ਨਹੀਂ ਜੀ, ਸਾਨੂੰ ਤਾਂ ਕਦੇ ਕਿਹਾ ਨਹੀਂ ਮੇਰੇ ਘਰਦਿਆਂ ਨੇ ਜੀ।
ਘਰਦਿਆਂ ਨੇ ਤਾਂ ਪਹਿਲਾਂ ਕਹਿਣਾ ਹੁੰਦਾ, ਘਰ ਦੇ ਡਰਦੇ ਹੀ ਨਹੀਂ, ਕਹਿੰਦੇ
ਨਹੀਂ, ਮੈਂ ਤਾਂ ਕਦੇ ਕਿਹਾ ਨਹੀਂ,
ਤੁਸੀਂ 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 ਤੁਸੀਂ
ਕਹਿਣਗੇ ਜਵਾਕ ਰੋਣ ਲੱਗ ਜਾਣਗੇ।
ਮੈਂ ਤਾਂ ਤੱਕ ਨਹੀਂ ਕਿਹਾ ਜੀ।
ਉਹ ਮੇਰੀ ਤਾਂ ਸੁਣ ਲਓ, ਮੇਰੀ ਸੁਣ ਲਓ।
ਦੱਸੋ ਜੀ।
ਆ ਤੁਸੀਂ ਮੈਂ ਫੜੋ, ਤੁਸੀਂ ਲੜੋ, ਮੈਨੇ ਚਾਹ ਪਾਣੀ ਪੀ ਕੇ ਆ ਗਿਆ ਆਰਾਮ ਨਾਲ।
ਨਾ ਨਾ, ਇੱਥੇ ਹੀ ਖੜੋ ਜੀ।
ਹੈ ਓਏ ਹੁਣ ਮਾਮਲਾ ਭਾ ਗਿਆ, ਮੈਨੂੰ ਜਾਣ ਦੇ, ਖਤਰਾ ਹੈ।
ਚਾਹ ਲੈ, ਚਾਹ ਤਾਂ ਹੁਣ ਪੀਤੀ ਸੀ ਇਹ ਤਾਂ ਨਹੀਂ, ਐ ਨਹੀਂ ਜੀ, ਖਤਰਾ ਕੁਛ ਨਹੀਂ ਹੁੰਦਾ, ਖਤਰਾ ਕਿਹੜਾ ਕੱਲਿਆਂ ਤੇ ਆਉਂਦਾ ਜੀ।
ਖਤਰਾ ਤੁਹਾਡੇ ਦੋਨਾਂ ਤੇ ਹੀ ਆਉਣ ਵਾਲਾ ਹੈਗਾ, ਤਾਂ ਕਹਿ ਰਹੇ ਆ।
ਉਹੀ ਗੱਲ ਮੈਂ ਉਹੀ ਕਰਨਾ ਮੇਰਾ ਵੀਰ, ਮੈਂ ਕਹਿੰਦਾ ਵੀ ਆਪਾਂ ਸ਼ੋਅ ਦੀ ਸਮਾਪਤੀ ਕਰਦੇ। ਚਲੋ ਵਧੀਆ ਲੱਗਿਆ ਗੱਲਬਾਤ। ਸੋ ਦੋਨਾਂ ਭਾਈ ਮੈਮ ਤੇ ਆਪਣੇ ਬਾਈ ਲਈ ਤਾੜੀਆਂ ਲਾਓ ਪਹਿਲਾਂ ਤਾਂ ਇੱਕ। ਜਦ ਬਾਤ ਤੁਹਾਡੇ 'ਚ ਵੀ ਬਹੁਤ ਸੋਹਣਾ ਗੱਲਬਾਤ ਕਰਨਾ, ਜਦ ਮੈਂ ਤੁਹਾਡੇ 'ਚ ਬਹੁਤ ਸੋਹਣਾ ਗੱਲਬਾਤ ਕਰਨਾ, ਸੋਹਣੀ ਗੱਲਬਾਤ ਕਰਦੇ ਹੋ।
Thank you sir.
ਸਾਡਾ ਪਿੰਡੀ ਕੋਟ ਦੁਨਾਈ ਤਾਂ ਹੀ ਚੱਲ ਪਿਆ ਜੀ।
ਹਾਏ ਹਾਏ। ਸੋ ਪਿੰਡ ਮੁੰਡਾ ਕਿਹੜੇ ਤੋਂ ਹੈ ਜੀ?
ਕੋਟ ਦੁਨਾਈ
ਕੋਟ ਦੂਨੇ ਦਾ ਹੈ। ਕੋਟ ਦੂਨੇ ਤੁਹਾਡਾ ਤਾਂ ਬੜਾ ਨਾਮ ਹੈ।
ਪੂਰਾ ਨਾਮ ਆ ਜੀ, ਮਾੜਾ ਮੋਟਾ ਨਹੀਂ, ਪੂਰਾ ਨਾਮ ਆ ਜੀ।
ਨਾਮ ਪੂਰਾ ਹੁਣ
ਤਾਂ ਹੀ ਤਾਂ ਸਰ ਤੁਹਾਨੂੰ ਕੋਲੇ ਖੜਾ ਦੇ ਸੀ।
ਬੇਇੱਜ਼ਤੀ ਕਰ ਗਈ ਕੁੜੀ ਤੈਨੂੰ ਮੈਂ ਪਤਾ
ਚਲੋ ਕੋਈ ਗੱਲ ਨਹੀਂ ਜੀ, ਕਰ ਲਾਂਗੇ ਜੀ, ਹੁੰਦੀ ਰਹਿੰਦੀ ਹੈ ਜੀ, ਜਿੰਨਾ ਦੀ ਇੱਜ਼ਤ ਹੁੰਦੀ ਹੈ ਜੀ ਜਮਾ ਜੀ।
ਹੁੰਦੀ ਰਹਿੰਦੀ ਹੈ ਬੇਇੱਜ਼ਤੀ ਵੀ ਉਦੋਂ ਹੁੰਦੀ ਜਿੱਦੀ ਮਾੜੀ ਮੋਟੀ ਇੱਜ਼ਤ ਹੋਵੇ। ਹਾਂ, ਸੁੱਖ ਨਾਲ ਇੱਜ਼ਤ ਹੈ। ਚਲੋ ਸ਼ੁਕਰ ਆ ਮਾਲਕ ਦਾ। ਸੋ ਬੈਠੋ ਮੇਰਾ ਵੀਰ, ਵਧੀਆ ਲੱਗਿਆ ਗੱਲਬਾਤ ਕਰਕੇ।
ਧੰਨਵਾਦ ਜੀ।
ਸੋ ਤਾੜੀਆਂ ਲਾਓ ਵੀ ਭਰਾ ਦੇ ਲਈ। ਨਾਮ ਕੀ ਹੈ ਜੀ?
ਹਰਮਨਦੀਪ ਕੌਰ।
ਹਰਮਨਦੀਪ ਕੌਰ। ਕਿੱਥੋਂ ਮਹਾਰਾਜ ਜੀ?
Local sir, Barnala.
ਮੈਂ ਪਹਿਲਾਂ ਕੁਝ ਹੋਰ ਆਇਆ ਸੀਗਾ।
ਨਹੀਂ ਸਰ, ਲੋਕਲ।
ਲੋਕਲ ਬਰਨਾਲੇ ਤੋਂ।
ਬਰਨਾਲਾ।
ਚੰਗੀ ਗੱਲ ਹੈ। ਕੀ ਕਰਦੇ ਕਿਉਂ ਵੈਸੇ ਜੀ?
ਸਰ, ਪਹਿਲਾਂ ਮੈਂ ਪਲੱਸ 2 ਕਰੀ ਸੀ, ਹੁਣ ਮੈਂ ਇੱਥੇ ਕੋਰਸ ਕਰਤਾ ਹੋਇਆ PGDC।
ਇੱਥੇ PGDC ਕਰਦੇ ਹੋ ਜੀ?
ਹਾਂਜੀ।
ਅੱਛਾ, ਇੱਥੇ PGDC ਕਰਦੇ ਹੋ। ਚੱਕਰ ਪੈ ਗਿਆ ਜੀ। ਔਰ ਇਹਦੇ ਵਿੱਚ ਤੁਸੀਂ PGDC ਕਰਦੇ ਹੋ ਜੀ?
ਹਾਂਜੀ ਸਰ।
ਇਹ PGDC ਕਰਾਉਣੇ ਤੁਸੀਂ ਜੀ?
ਸਰ, ਕੋਰਸ।
ਅੱਛਾ, ਕੋਰਸ ਹੈ, ਪਰ ਗੈਪ ਨਾ ਦਿਓ ਨਾ ਜੀ, ਗੈਪ ਹੀ ਤਾਂ ਮਰਾਉਂਦੇ ਆ ਜੀ। ਅੱਛਾ ਚਲੋ, ਇੱਥੇ ਤੁਸੀਂ ਮੰਨ ਲਓ ਮੇਕਅਪ ਦੀ PGDC ਕਰਦੇ ਹੋ ਜੀ?
ਸਰ, ਸਾਰੇ ਤੋਂ ਹੀ ਆ।
ਸਾਰੇ ਦਾ ਹੀ ਹੈ, ਮਤਲਬ ਓਵਰਆਲ ਤੁਸੀਂ ਬਿਊਟੀ ਬੂਟੀ ਦਾ ਸਾਰਾ ਕੁਝ ਸਿੱਖਣਾ ਚਾਹੁੰਦੇ ਹੋ।
ਹਾਂਜੀ।
ਬਹੁਤ ਬਹੁਤ ਚੰਗੀ ਗੱਲ ਹੈ। ਸ਼ੌਂਕ ਕੀ ਕੀ ਰੱਖਦੇ ਹੋ ਮਹਾਰਾਜ ਜੀ?
ਸਰ, ਅੱਗੇ ਜਾ ਕੇ ਸਲੂਨ ਦਾ ਕੰਮ ਕਰਨਾ। ਸਰ, ਅੱਗੇ ਜਾ ਕੇ ਸਲੂਨ 'ਤੇ ਕੰਮ ਕਰਨਾ।
ਸਲੂਨ ਦਾ ਕੰਮ ਕਰਨਾ ਚਾਹੁੰਦੇ ਹੋ, ਬਹੁਤ ਚੰਗੀ ਗੱਲ ਹੈ ਜੀ। ਕਿੱਥੇ ਕਰੋਗੇ ਵੈਸੇ ਸਲੂਨ ਦਾ ਕੰਮ?
ਸਰ, ਇੱਥੇ ਬਰਨਾਲੇ।
ਬਰਨਾਲੇ ਜੀ। ਇਹਨਾਂ ਦੇ ਕੰਪੀਟੀਸ਼ਨ ਵਾਲੇ ਬਣੋਗੇ ਤੁਸੀਂ?
ਹੈਂ ਜੀ?
ਹਾਂਜੀ।
ਕਹਿੰਦੀ ਹਾਂਜੀ। ਚਲੋ ਵਧੀਆ ਗੱਲ ਹੈ, ਚੰਗੀ ਗੱਲ ਹੈ, ਇਹਨਾਂ ਤੋਂ ਸਿੱਖ ਕੇ। ਚਲੋ ਇਹਨਾਂ ਦੇ ਕੰਪੀਟੀਸ਼ਨ ਮਤਲਬ ਤੁਸੀਂ ਓਰੇਨ ਤੋਂ ਸਿੱਖ ਰਹੇ ਹੋ ਫਿਲਹਾਲ ਜੀ।
ਹਾਂਜੀ।
ਹੌਲੀ ਆਪ ਹੀ ਬੋਲਦੀ ਜਾਂ ਅੱਜ ਕੈਮਰੇ ਨੂੰ ਦੇਖ ਕੇ ਬੋਲਣ ਲੱਗੇ ਹੋ ਜੀ? ਕੀ ਕਿਵੇਂ ਕੋਈ ਟੈਨਸ਼ਨ ਹੈ ਦਿਮਾਗ ਤੇ ਮੈਨੂੰ ਐਂ ਦੱਸੋ?
ਨਹੀਂ ਸਰ।
ਕੋਈ ਲੋੜ ਹੈ?
ਨਹੀਂ ਸਰ।
ਕੋਈ ਬੀਪੀ ਘਟਿਆ ਹੋਵੇ ਜੀ?
ਨਹੀਂ ਸਰ।
ਚੰਗੀ ਗੱਲ ਹੈ, ਬਹਿ ਜਾਓ ਜੀ। ਸੋ ਤਾੜੀਆਂ ਲਾਓ ਵੀ ਕੁੜੀ ਲਈ ਜੀ। ਆਓ ਪੂਜਾ ਜੀ। ਪੂਜਾ ਜੀ, ਇਹ ਕਿਹੜੇ ਹਿਸਾਬ ਦੀ ਪੂਜਾ ਬਈ? ਇਹ ਤਾਂ ਪੂਜਾ ਵੀ ਨਹੀਂ ਕਰ ਸਕਦੀ ਜੀ। ਪੂਜਾ ਜੀ, ਤੁਸੀਂ ਤਾਂ ਪਹੁੰਚੋ ਜੀ, ਆਓ ਆਓ। ਕਿਆ ਬਾਤ ਹੈ, ਪੂਜਾ ਦਰਖਤਾਂ ਨਾਲ ਭਰੀ ਪਈ ਹੈ। ਪੂਜਾ ਜੀ, ਇੱਧਰ ਕੋ ਆਪਣਾ ਮਾਈਕ ਫੜਾਓ ਪੂਜਾ ਜੀ ਨੂੰ। ਇਹ ਕਿੱਥੇ ਬੋਲਦੇ ਜੀ ਇਹ? ਅੱਛਾ, ਆ ਆ ਆ ਫੜੋ ਪੂਜਾ ਜੀ। ਇਹ ਤੁਸੀਂ ਬੜਾ ਸੋਹਣਾ ਮੇਕਅਪ ਕੀਤਾ ਜੀ। ਉਹ ਬੋਲਦੇ ਬਲਦੇ ਤਾਂ ਹੈਗੇ ਹੋ ਜੀ? ਸ਼ੁਕਰ ਹੈ, ਮੈਂ ਇਹ ਤੇ ਗੱਲਾਂ ਐਂ ਵਾਲਾ ਕੰਮ ਹੀ ਹੈ ਜੀ। ਕਿੱਥੋਂ ਬਿਲੋਂਗ ਕਰਦੇ ਹੋ ਪੂਜਾ ਜੀ?
ਬਰਨਾਲੇ ਤੋਂ ਬਿਲੋਂਗ ਕਰਦੇ ਹਾਂ।
ਆਹ ਰੂਪ ਨੂੰ ਕਿੰਨਾ ਟਾਈਮ ਹੋ ਗਿਆ ਜੀ? ਵੈਸਾ ਸੋਹਣੇ ਲੱਗਦੇ ਹੋ ਜੀ। ਇੱਧਰ ਦਿਖਾਇਓ ਜੀ, ਇੱਧਰ ਇੱਕ ਪਾਸੇ ਪੱਤੇ ਪੁੱਤੇ ਵੀ ਆ ਗਏ ਆ ਜੀ। ਉਹ ਮਾੜਾ ਮੋਟਾ ਹੋਰ ਵੀ ਬੀਜ ਲੈਂਦੇ ਕੋਈ ਦਰਖਤ ਜੀਰੀ ਜੂਰੀ ਨਾਲ ਜੀ। ਪਰ ਇੱਕ ਗੱਲ ਮੰਨਣ ਜੋਗਾ ਵੀ ਇਹ ਮੇਕਅਪ ਦਾ ਕਮਾਲ ਹੈ ਜੀ। ਕਿੱਥੋਂ ਚਿਹਰਾ ਕਿਵੇਂ ਕਿਵੇਂ ਦਿਖਾਇਆ ਹੈ ਜੀ। ਆਈਡੀਆ ਤੇਰਾ ਲਾਲ ਲਾਲ ਕੱਢੀ ਨੇ, ਇਹ ਕੀ ਨੇ ਜੀ ਇਹ?
ਬੀਨਸ।
ਪੰਜਾਬੀ ਦੱਸਿਓ ਜੀ।
ਨਾਲ।
ਨਾੜਾਂ। ਤੁਹਾਡੀ ਭੈਣ ਨੂੰ ਤੁਹਾਡੀ ਭੈਣ ਗਾਲ ਨਿਕਲ ਗਈ ਸੀ। ਇੱਥੇ ਆ ਜਾਓ, ਮੈਂ ਪਤਾ ਲੱਗੇ ਤੁਸੀਂ ਇੱਥੇ ਅੱਗੇ ਆਓ ਜੀ। ਪਤਾ ਕਿ ਚਿਹਰਾ ਦਿਖਾਓ ਮਾੜਾ, ਫਿਰ ਤਾਂ ਜ਼ੂਮ ਜਾਮ ਕਰ ਦਿਓ ਚਿਹਰੇ ਤੇ ਪ੍ਰੋਪਰ ਜੀ। ਇਹ ਤੁਹਾਨੂੰ ਆਪ ਨੂੰ ਕਦੇ ਦੇਖਿਆ ਮੈਂ ਡਰ ਜਾ ਲੱਗਿਆ ਵੀ ਮੇਰਾ ਮੈਨੂੰ ਕੀ ਬਣਾਤਾ ਜੀ। ਜਿਹੜੇ ਆ ਇਹਨੇ ਕੋਕੇ ਕਾਹਤੋਂ ਪਾਏ ਜੀ ਆਹ ਵਾਲੇ? ਇਹਨੂੰ ਕੀ ਕਹਿੰਦੇ ਜੀ?
ਸਟੋਨਸ ਨੇ।
ਸਟੋਨਸ।
ਸਟੋਨਸ।
ਪਤਾ ਕਿ ਜਿਹੜਾ ਗਾਣਾ ਨਹੀਂ ਬਣਿਆ, ਮੇਰੇ ਹਾਲਾਤ ਐਸੇ ਹੈ, ਉਹ ਕੰਮ ਹੈ ਜੀ। ਵੈਸੇ ਬਹੁਤ ਬਹੁਤ ਸੋਹਣੇ ਲੱਗਦੇ ਹੋ ਤੁਸੀਂ ਜੀ। ਤੁਹਾਡਾ ਕੀ ਸ਼ੌਂਕ ਹੈ ਮਤਲਬ ਅੱਗੇ ਦੀ ਫਿਰ ਆਉਣ ਵਾਲੇ ਫਿਊਚਰ ਦੇ ਸਮੇਂ ਵਿੱਚ ਜੀ?
ਸਰ, ਮੇਰਾ ਇੱਦਾਂ ਹੀ ਹੈ ਕਿ ਮੈਂ ਮੇਕਅਪ ਆਰਟਿਸਟ ਬਣਾਂ ਅਤੇ ਕੁਛ ਵਧੀਆ ਉੱਤੇ।
ਮਤਲਬ ਆਉਣ ਵਾਲੇ ਸਮੇਂ 'ਚ ਮਤਲਬ ਕਿਹੜੇ ਦਰਖਤਾਂ ਨੂੰ ਉਪਜਾਊ ਬਣਾਓਗੇ ਜੀ? ਸਾਰਿਆਂ ਨੂੰ ਬਣਾਓਗੇ ਜੀ। ਚਲੋ ਬਹੁਤ ਸੋਹਣੇ ਲੱਗਦੇ ਹੋ ਜੀ। ਇਹ ਕਲਾ ਹੀ ਹੁੰਦੀ ਹੈ, ਟੈਲੈਂਟ ਹੁੰਦਾ। ਉਹ ਕਈਆਂ ਨੂੰ ਲੱਗਦਾ ਹੋਣਾ ਵੀ ਵਿਚਾਰੀ ਦਾ ਕੀ ਜਲੂਸ ਕੱਢਿਆ, ਬਟ ਇਹ ਜਲੂਸ ਨਹੀਂ, ਇਹ ਰਿਐਲਿਟੀ ਹੈ ਵੀ ਜਿਹੜੀਆਂ ਚੀਜ਼ਾਂ ਤੁਸੀਂ ਦੇਖਦੇ ਹੋ ਨਾ, ਉਹ ਕਈ ਵਾਰੀ ਆਪਾਂ ਫਿਲਮਾਂ ਦੇਖਦੇ ਹਾਂ ਔਰ ਫਿਲਮਾਂ ਉਹ ਵੀ ਮੈਨੂੰ ਸਾਰੇ ਮੇਕਅਪ ਨਾਲ ਹੀ ਤਿਆਰ ਹੁੰਦੀਆਂ ਹੋਣੀਆਂ ਨਾ ਜੀ, ਉਹ ਡਰਾਵਣੀ ਜਿਹੀ ਲੁੱਕ ਸਾਰੀ ਜੀ। ਕੋਈ ਅੱਛਾ, ਭੂਤ ਵਾਲਾ ਵੀ ਹੈਗਾ ਸਿਸਟਮ ਜੀ?
ਉਹ ਵੀ ਦਿਖਾ ਰਹੇ ਆ, ਦੇਖੋ।
ਤੁਸੀਂ ਤਾਂ ਨਹੀਂ ਰਾਤ ਨੂੰ ਨੀਂਦ ਆਉਣ ਦਿੰਦੇ ਮੈਨੂੰ ਹਿਸਾਬ ਨਾਲ ਜੀ। ਤੁਸੀਂ ਬਹੁਤ ਸੋਹਣੇ ਲੱਗਦੇ ਹੋ ਜੀ। ਕੁਝ ਕਹਿਣਾ ਚਾਹੁੰਦੇ ਹੋ ਜੀ ਵੀ ਜਿਹੜੇ ਅੱਗੇ ਸੋਚਦੇ ਆ ਵੀ ਮਨ 'ਚ ਜਿਵੇਂ ਕਈ ਵਾਰੀ ਕਹਿੰਦੇ ਵੀ ਪਰਾਲੀ ਨੂੰ ਅੱਗ ਨਹੀਂ ਲਾਉਣੀ ਹੈਗੀ ਜੀ, ਤੁਸੀਂ ਤਾਂ ਇਹੋ ਜਿਹੇ ਕੁਝ ਮੁੱਦਿਆਂ ਬਾਰੇ ਬੋਲਿਆ ਕਰੋ। ਬਹੁਤ ਸੋਹਣੇ ਲੱਗਦੇ, ਬਹੁਤ। ਇੱਧਰ ਜਿਹੜੇ ਆ ਇੱਧਰ ਸਾਈਡ ਤੇ ਫੁੱਲ ਆਏ, ਇਹਨਾਂ ਦਾ ਕੀ ਰਾਜ਼ ਹੈ ਜੀ? ਮਤਲਬ
ਸਰ, ਨੇਚਰ ਦਾ ਇੱਕ ਪਾਰਟ ਹੈ ਫਲਾਵਰਸ, ਲਾਈਕ ਆਪਾਂ ਨੂੰ ਇਹਨਾਂ ਦੀ।
ਤੁਸੀਂ ਓਵਰਆਲ ਵਿਜ਼ਨ ਕੀ ਦਿਖਾਉਣਾ ਚਾਹੁੰਦੇ, ਮੈਨੂੰ ਉਹ ਸਮਝਾਓ ਜੀ।
ਸਰ, ਨੇਚਰ ਬਾਰੇ ਕਰਨਾ ਚਾਹੁੰਦੀ ਹਾਂ ਕਿ ਲਾਈਕ ਆਪਾਂ ਨੂੰ ਨੇਚਰ ਨੂੰ ਸੇਵ ਕਰਨਾ ਚਾਹੀਦਾ।
ਕਿਆ ਬਾਤ ਹੈ, ਕਰਦਾ ਮਤਲਬ ਤੁਹਾਡਾ ਵੀ ਇਹ ਬੋਲੇ ਘੱਟ ਹੁੰਦੀ, ਡੂੰਘਾਈ ਬਹੁਤ ਜ਼ਿਆਦਾ ਇਹਨਾਂ ਸ਼ਬਦਾਂ ਦੀ ਵੀ। ਇੱਕ ਪਾਸੇ ਮਤਲਬ ਤੁਸੀਂ ਇੱਧਰੋਂ ਕੀ ਤੁਸੀਂ ਡਿਫਾਈਨ ਕੀਤਾ ਜੀ?
ਸਰ, ਨੇਚਰ ਨੂੰ ਡਿਫਾਈਨ ਕੀਤਾ।
ਜੀ।
ਸਰ, ਇੱਧਰ ਹੋਰਰ ਲੁੱਕ ਕੀਤੀ ਹੈ।
ਓਕੇ, ਇੱਧਰਲੇ ਪਾਸੇ ਜੀ?
ਸਰ, ਲਾਈਕ ਪਲਾਂਟਸ ਵਗੈਰਾ ਦਿਖਾਏ ਨੇ, ਸ਼ੋਅ ਕੀਤੇ ਨੇ।
ਠੀਕ ਹੈ। ਆਹ ਕਿਹੜਾ ਆ ਗਿਆ ਦਰਖਤ ਜਿਹੜਾ ਇੱਧਰਲੀ ਸਾਈਡ ਤੇ ਜਾਂਦਾ ਜੀ?
ਪਤਾ ਤਾਂ ਲੱਗਿਆ ਨਾ ਵੀ ਅਸੀਂ ਬਲ ਕਹਿੰਦੇ ਹੋ ਜੀ ਵੀ ਐਂ ਕਰਕੇ ਵੀ ਇਹਦਾ ਆਹ ਸਿਸਟਮ ਹੈ ਭਾਈ। ਦਰਖਤ ਦਾ ਨਹੀਂ ਪਤਾ, ਬਸ ਬਣਾ ਲਿਆ ਜੀ। ਹੈ ਪਰ ਠੀਕ ਹੈ ਮਿੱਤਰੋ, ਜੇ ਤੁਸੀਂ ਇਦਾਂ ਦੀ ਲੁੱਕ ਚਾਹੀਦੀ ਹੈ, ਜਿਹਨਾਂ ਨੂੰ ਲੱਗਦਾ ਵੀ ਅਸੀਂ ਇਕੱਲਾ ਮੇਕਅਪ ਸਿੱਖਣਾ ਬੜੇ ਕੱਬੇ ਕੱਬੇ ਤਰੀਕੇ ਨਾਲ ਆ ਨਾ, ਤਾਂ ਪਹਿਲੀ ਐਗਜ਼ਾਮਪਲ ਇਹ ਆ ਗਈ ਜੀ, ਤੁਸੀਂ ਇਹ ਦੇਖ ਸਕਦੇ ਹੋ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਨੇ ਕੋਈ ਖਤਰਨਾਕ ਲੁੱਕ ਲੈਣੀ ਹੈ? ਤਿਆਰ ਕਰ ਦੋਗੇ ਜੀ ਪੱਕਾ?
ਜੀ ਸਰ।
ਜਿਹੇ ਜੀ ਲੁੱਕ ਚਾਹੀਦੀ ਹੋਊਗੀ ਉਹੋ ਜੀ ਕਰ ਦੋਗੇ ਤਿਆਰ?
ਜੀ।
ਮੁੱਕਰੇ ਨਾ, ਦੇਖੋ ਮੈਂ ਔਨ ਕੈਮਰਾ ਰਿਕਾਰਡ ਕੀਤੇ ਗੱਲ ਜੀ। ਚਲੋ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਦਰਖਤ ਸਾਹਿਬ, ਧਿਆਨ ਰੱਖਿਓ ਆਪਣਾ। ਠੀਕ ਹੈ ਜੀ, ਮਿਹਰਬਾਨੀ। ਸੋ ਤਾੜੀਆਂ ਲਾਓ ਬਈ ਕੁੜੀ ਲਈ। ਨਾਮ ਕੀ ਹੈ ਗੁੱਡੀ?
ਮਨਜਿੰਦਰ ਕੌਰ।
ਮਨਜਿੰਦਰ ਕੌਰ ਜੀ, ਕਿੱਥੋਂ ਜੀ?
ਮੋਗਾ, ਡਿਸਟ੍ਰਿਕਟ ਮੋਗਾ।
ਅੱਛਾ, ਮੋਗੇ ਸਾਈਡ ਤੋਂ ਜੀ।
ਹਾਂਜੀ।
ਇੱਧਰ ਕਿਵੇਂ ਆਏ ਫਿਰ?
ਇੱਧਰ ਬਸ ਵੈਸੇ ਹੀ।
ਨਹੀਂ ਵੈਸੇ ਇੰਨੇ ਵਿਹਲੇ ਹੋ?
ਨਹੀਂ ਸਰ, ਮਤਲਬ ਕਿ ਮੈਂ 3 ਮੰਥਸ ਲਈ ਆਈ ਸੀ ਕੈਨੇਡਾ ਤੋਂ ਤੇ ਫਿਰ।
ਹਾਂ, ਅੱਜ ਤੁਸੀਂ ਕੈਨੇਡਾ ਤੋਂ ਆਏ ਹੋਏ ਹੋ?
ਹਾਂਜੀ।
ਭੈਣ ਬਣ ਕੇ ਲਵਾ ਦੇ ਵੀਜ਼ਾ, ਬਾਹਲੇ ਔਖੇ ਆ। ਬੇਨਤੀ ਆ, ਮੇਰੇ ਤਾਂ ਦੋਸਤਾਂ ਮਿੱਤਰਾਂ ਦੀ ਦੋ ਤਿੰਨ ਵਾਰੀ ਰਿਫਿਊਜ਼ਲ ਆ ਗਈ ਸੀ। ਐ ਮਾੜਾ ਮੋਟਾ ਜਦੋਂ ਕੈਨੇਡਾ ਸਾਨੂੰ ਬੰਦਾ ਸਾਨੂੰ ਐ ਕੋਈ ਕੈਨੇਡਾ ਦੀ ਗੱਲ ਸੁਣਾਓ, ਪਤਾ ਕਿ ਸਾਡੇ ਬੰਦੇ 'ਚ ਬਹੁਤ ਕੀੜਾ ਜੀ, ਕਈ ਤਾਂ ਕੈਨੇਡਾ ਦੇ ਨਾਂ ਨੂੰ ਮਰਨ ਵਾਲੇ ਹੋ ਜਾਂਦੇ ਆ।
ਲੱਗਦੀ ਹੈ।
ਮਾੜਾ ਕੋਈ ਕੈਨੇਡਾ ਦੀ ਗੱਲ ਸੁਣੋ, ਕੀ ਮਾਹੌਲ ਆ, ਕੀ ਸਿਸਟਮ ਹੈ, ਸਾਨੂੰ ਪਤਾ ਲੱਗੇ।
ਮਾਹੌਲ ਪੂਰਾ ਵਧੀਆ ਜੀ, ਠੀਕ ਹੈ।
ਮਾਹੌਲ ਪੂਰਾ ਬੇਬੀ ਕਰਨ ਔਜਲੇ ਦਾ ਗਾਣਾ ਮੇਰੇ ਤਾਂ ਵੈਸੇ ਹੀ ਯਾਦ ਆ ਗਿਆ ਜੀ। ਚਲੋ ਕੋਈ ਨਹੀਂ। ਅੱਛਾ, ਮਾਹੌਲ ਪੂਰਾ ਵਧੀਆ ਜੀ। ਹੋਰ ਜੀ?
ਵੈਦਰ ਵਗੈਰਾ ਵਧੀਆ ਹਨਾ, ਲਾਈਕ ਮਤਲਬ ਕਿ ਬੰਦਾ ਬਿਜ਼ੀ ਰਹਿੰਦਾ ਤੇ ਅਰਨਿੰਗ ਵਗੈਰਾ ਵਧੀਆ ਹੁੰਦੀ ਹੈਗਾ ਤੁਹਾਡੇ।
ਉੱਥੇ ਬਿਜ਼ੀ ਰਹਿੰਦੇ ਜੀ। ਕਿੰਨੇ ਕੁ ਰੁਪਏ ਬਣ ਜਾਂਦੇ, ਸੱਚੀ ਦੱਸਿਓ ਭੈਣ ਮੇਰੀ, ਦੇਖੋ ਝੂਠ ਨਾ ਬੋਲਿਓ ਜੀ। ਹਾਂ,
ਸਰ ਇੱਦਾਂ ਹੈਗਾ, ਲਾਈਕ ਮੈਂ ਐਜੂਕੇਟਰ ਦਾ ਕਰਦੀ ਹੈਗੀ ਤਾਂ ਮੈਨੂੰ $3000 ਬਣ ਜਾਂਦਾ।
$3000 ਬਣ ਜਾਂਦਾ, ਵਧੀਆ ਕਮਾਈ ਹੈ ਜੀ। ਠੀਕ ਹੈ ਜੀ, ਠੀਕ ਹੈ। ਤੇ ਇੱਧਰ ਕਿਵੇਂ ਆਉਣ ਦਾ ਸਬੱਬ ਬਣਿਆ ਤੁਹਾਡਾ ਦੁਬਾਰੇ ਜੀ?
ਮੈਨੂੰ ਛੁੱਟੀ ਸੀਗੀ, ਮੈਟਰਨਿਟੀ ਲੀਵ 'ਤੇ ਸੀਗੀ। ਹਾਂਜੀ, ਉਹ ਸਾਲ ਲਈ ਹੁੰਦੀ ਕਿ ਆਪਾਂ ਕੰਮ ਨਹੀਂ ਕਰ ਸਕਦੇ ਹੁੰਦੇ, that's why ਫਿਰ।
ਤੁਸੀਂ ਸੋਚਿਆ ਵੀ ਚਲੋ ਇੰਡੀਆ ਚੱਲੇ ਆਉਂਦੇ ਹਾਂ ਜੀ।
ਹਾਂਜੀ, ਇੰਡੀਆ ਕਿਉਂਕਿ ਮੈਂ ਆਈ ਨਹੀਂ ਸੀਗੀ 6 ਸਾਲ ਲਈ, 2019 ਚ ਗਈ ਸੀਗੀ ਮੈਂ। ਹਾਂਜੀ।
2019 ਤੇ ਤੁਸੀਂ ਗਏ ਹੋਏ ਹੋ ਜੀ।
ਹਾਂਜੀ।
ਕਿੰਨੇ ਟਾਈਮ ਬਾਅਦ ਵਾਪਸ ਮੁੜੇ ਹੋ ਜੀ?
6 ਸਾਲ।
6 ਸਾਲਾਂ ਬਾਅਦ ਆਏ ਹੋ ਜੀ।
ਹਾਂਜੀ।
ਮਤਲਬ 6 ਸਾਲ ਤੁਸੀਂ ਉੱਥੇ ਹੀ ਲਾਏ ਜੀ।
ਹਾਂਜੀ।
ਪੀਪੀਆਰ ਦੇ ਲਈ ਲੱਗੇ ਸੀ ਫਿਰ?
ਹੋ ਗਈ।
ਅੱਛਾ, ਪੀਆਰ ਹੁੰਦੀ।
ਹਾਂਜੀ।
ਕੈਨੇਡਾ ਦਾ ਬੰਦਾ ਤਾਂ ਊਂ ਹੀ ਨਹੀਂ ਮਾਣ ਹੁੰਦਾ ਜੀ।
ਅਸੀਂ ਡਾਊਨ ਟੂ ਅਰਥ.
ਹਾਏ ਹਾਏ, ਆਹੀ ਚੀਜ਼ਾਂ ਚਾਹੀਦੀਆਂ ਨੇ ਜੀ। 6 ਸਾਲ ਤੋਂ ਕੈਨੇਡਾ ਤੋਂ ਭਈ ਸਾਡੇ ਨਾਲ ਕੁੜੀ ਖੜੀ ਹੈ ਜਿਹੜੀ ਪੀਆਰ ਹੈ। ਬਹੁਤ ਵਧੀਆ ਗੱਲਾਂ ਬਾਤਾਂ ਕਰਦੇ ਹੋ ਵੈਸੇ ਤੁਸੀਂ ਜੀ।
Thank you sir.
ਕੋਈ ਕੈਨੇਡਾ ਦੀ ਕੋਈ ਵੀਕ ਪੁਆਇੰਟ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਕਰਕੇ ਜਿਹੜੇ ਨਵੇਂ ਸਟੂਡੈਂਟ ਜਾਣ ਉਹਨਾਂ ਨੂੰ ਆਹ ਚੀਜ਼ ਦਾ ਸਾਹਮਣਾ ਨਾ ਕਰਨਾ ਪਵੇ?
ਸਰ, I think ਉੱਥੇ ਹੈਲਥ ਕੇਅਰ ਦਾ ਥੋੜ੍ਹਾ ਇਸ਼ੂ ਹੈਗਾ ਗਾ, ਜਿੱਦਾਂ ਆਪਾਂ ਪੇਰੈਂਟਸ ਵੀ ਲੈ ਕੇ ਜਾਂਦੇ ਹਾਂ ਨਾ, ਓਲਡ ਏਜ ਕਰਕੇ ਥੋੜ੍ਹਾ ਵੀ ਇਸ਼ੂ ਹੋ ਜਾਂਦਾ ਕਈ ਵਾਰ
ਹੂੰ ਹੂੰ ਹੂੰ
ਹੈ ਨਾ, ਬਿਮਾਰੀ ਵਗੈਰਾ ਜਿੱਦਾਂ।
ਹੂੰ ਹੂੰ ਜਦੋਂ ਪਹਿਲੇ ਦਿਨ ਤੁਸੀਂ ਕੈਨੇਡਾ ਪਹੁੰਚੇ ਜੀ, ਫੀਲਿੰਗ ਕੀ ਸੀ?
ਹਾਂਜੀ। ਫੀਲਿੰਗ ਸਰ ਪੂਰੀ ਵਧੀਆ ਸੀ, ਮੈਨੂੰ ਤਾਂ ਰੋਣਾ ਵੀ ਨਹੀਂ ਆਇਆ ਸੀ। ਘਰਦਿਆਂ ਨੂੰ ਮਤਲਬ ਹੁੰਦਾ ਥੋੜ੍ਹਾ ਜਿਹਾ ਕਿ।
ਅੱਛਾ, ਜਿੱਦੇ ਤੁਸੀਂ ਕੈਨੇਡਾ ਮਤਲਬ ਉਰੋਂ ਤੁਰੇ, ਉਹ ਗਾਣਾ ਲੱਗਿਆ ਹੋਣਾ ਜੀ।
ਹਾਂਜੀ।
ਗਾਣਾ ਕਿਹੜਾ ਗਾਣਾ ਕਿਹੜਾ ਲਾਇਆ ਸੀਗਾ ਜੀ?
ਤਾਂ ਨਹੀਂ, ਉਹ ਨਹੀਂ ਸੀਗਾ ਘਰ ਤੇ।
ਘਰ ਛੱਡਣੇ ਸੌਖੇ ਨੀ, ਉਹ ਲਾਇਆ ਸੀਗਾ।
ਹਾਂਜੀ ਹਾਂਜੀ ਹਾਂਜੀ। ਹਾਂ, ਮੈਂ ਨਹੀਂ ਲਾਇਆ ਸੀ, ਘਰਦਿਆਂ ਨੇ ਲਾਇਆ ਸੀ ਕੈਨੇਡਾ।
ਫਿਰ ਉੱਥੇ ਫਿਰ ਤੁਹਾਡੇ ਤੋਂ ਗਾਣਾ ਸੂਟ ਨਹੀਂ ਕੀਤਾ ਜੀ, ਕਿਉਂਕਿ ਜਦੋਂ ਕਹਿੰਦੇ ਵੀ ਘਰ ਛੱਡਣ ਵੇਲੇ ਰੋਏ,
ਰੋਈ ਤਾਂ ਸੀ, ਮਤਲਬ ਕਿ ਥੋੜ੍ਹਾ ਇੱਦਾਂ ਸੀ ਵੀ ਜਾ ਰਹੇ ਹਾਂ, ਜਾ ਰਹੇ ਹਾਂ, ਮਤਲਬ ਡ੍ਰੀਮ ਸੀਗਾ।
ਉਹ ਤਾਂ ਘਰ ਦੇ ਰੋਏ ਸੀ। ਚਲੋ ਮਤਲਬ ਚੰਗੇ ਗਾਣੇ ਗੁਣੇ ਲਾ ਕੇ ਤੁਰੇ ਸੀਗੇ ਜੀ।
ਹਾਂਜੀ।
ਫਿਰ ਉੱਥੇ ਕਿਹੜਾ ਗਾਣਾ ਲਾਇਆ ਜੀ?
ਸਰ ਹੁਣ ਇੰਨਾ ਯਾਦ ਨਹੀਂ, 6 ਸਾਲ ਹੋ ਗਏ।
ਇੱਥੇ ਮਤਲਬ ਪਤਾ ਕੀ ਚੱਕਰ ਹੈ, ਮੈਂ ਇੱਥੋਂ ਗਾਣਾ ਦੇਖੋ ਇਹ ਲੱਗਦਾ ਵੀ ਘਰ ਛੱਡਣ ਵੇਲੇ ਰੋਏ, ਉਹ ਉੱਥੇ ਗਾਣਾ ਉਲਟਾ ਹੋ ਜਾਂਦਾ। ਉਹ ਗਾਣਾ ਸੁਣ, ਰੋਟੀ ਠੰਡੀ ਨਹੀਂ ਉਹ ਖਾਦੀ ਤੇਰੇ ਪੁੱਤ ਨੇ ਕਦੇ, ਹੁਣ ਬੇਹੀ ਵੀ ਸਵਾਦ ਲੱਗਦੀ।
ਹੁਣ ਈਵਨ ਇੱਥੇ ਕਹਿੰਦੇ ਵੀ ਸਾਰੇ, ਜਿਵੇਂ ਕਹਿੰਦੇ ਕੰਮ ਨਹੀਂ, ਤਾਂ ਮੈਂ ਮਤਲਬ ਜਦ ਹੀ ਗਈ ਹਾਂ ਕਰੋਨਾ ਟਾਈਮ ਮੈਂ ਮਤਲਬ ਕਿ ਫੁੱਲ ਟਾਈਮ ਕੰਮ ਕੀਤਾ।
ਕਿਆ ਬਾਤ ਆਹ ਐਗਜ਼ਾਮਪਲ ਹੈ ਬਈ, ਆਪਾਂ ਕਹਿ ਦਿੰਦੇ ਆ ਤੋ ਕਿਤੇ ਨਾ ਕਿਤੇ ਮੈਂ ਜ਼ਰੂਰ ਕਹੂੰਗਾ ਵੀ ਜਿਹੜੇ ਬੱਚੇ ਇਸ ਵੀਡੀਓ ਨੂੰ ਵਾਚ ਕਰ ਰਹੇ ਆ ਵੀ ਜਿਹਨੇ ਮਨ 'ਚ ਕਿਤੇ ਨਾ ਕਿਤੇ ਇਹ ਹੋਇਆ ਪਿਆ ਵੀ ਯਾਰ ਬਾਹਰ ਦੇ ਕੰਟਰੀਆਂ 'ਚ ਨੈਗੇਟਿਵਿਟੀ ਬੜੀ ਆਈ ਪਈ, ਜਦੋਂ ਗੱਲ ਅਸੀਂ ਕੈਨੇਡਾ ਨੂੰ ਲੈ ਕੇ ਕਰਦੇ ਆ ਤਾਂ ਪਹਿਲਾਂ ਬੱਚਿਆਂ ਨੂੰ ਇਹ ਹੁੰਦਾ ਵੀ ਉੱਥੇ ਕੰਮ ਨਹੀਂ ਮਿਲਦਾ। ਤਾਂ ਇਸ ਕੁੜੀ ਭਾਈ ਉਸ ਚੀਜ਼ ਦੀ ਐਗਜ਼ਾਮਪਲ ਤੁਹਾਡੇ ਸਾਹਮਣੇ ਖੜੀ ਹੈ ਵੀ ਜਿਹਨੇ ਕਰੋਨਾ ਟਾਈਮ ਵੀ ਕੰਮ ਕੀਤਾ ਜੀ, ਹਨਾ। ਤੋ ਲੋੜ ਹੈ ਤੁਹਾਨੂੰ ਉਸ ਚੀਜ਼ ਦੀ ਸਮਝਣ ਦੀ, ਜੇ ਕੰਮ ਕਰਨਾ ਚਾਹੁੰਦੇ ਹੋ, ਸਿਖਲਾਈ ਜਾਂ ਗੱਲਬਾਤ ਕਰਨਾ, ਕੁਛ ਨਾ ਕੁਛ ਸਿੱਖ ਕੇ ਜ਼ਰੂਰ ਜਾਇਓ, ਸਕਿੱਲ ਜ਼ਰੂਰੀ ਹੈ। ਠੀਕ ਹੈ। ਸੋ ਭੈਣੇ ਬਹੁਤ ਵਧੀਆ ਤੁਸੀਂ ਜਿਹੜੀ ਜਾਣਕਾਰੀ ਦਿੱਤੀ ਹੈ, ਹਾਸਾ ਖੇਡਾ ਵੀ ਕੀਤਾ ਹੈ। ਸੋ ਠੀਕ ਹੈ ਜੀ, ਇੱਧਰ ਵੱਲ ਦੇਖ ਕੇ ਹੁਣ ਬਾਏ ਕਰ ਦਿਓ।
Thank you.
ਮੈਂ ਜਦੋਂ ਕਹੂੰਗਾ ਉਦੋਂ ਜੀ, ਠੀਕ ਹੈ। ਮੈਨੂੰ ਭੇਜਣ ਨੂੰ ਇੰਨਾ ਧੱਕਾ ਨਾ ਕਰੋ, ਮੈਂ ਵਗ ਜੂੰਗਾ, ਟੈਨਸ਼ਨ ਨਾ ਲਓ, ਠੀਕ ਹੈ ਜੀ। ਹਾਂ, ਇੱਧਰ 3 ਤੇ ਦੇਖ ਕੇ 1।
ਠੀਕ ਹੈ ਨਾ, ਬਾਏ।
ਹਾਂ, ਬਾਈ ਕਹਿਣਾ ਜੀ। ਹੋਰ ਕੁਝ ਕਹਿਣਾ ਚਾਹੁੰਦੇ ਵੈਸੇ ਹੁਣ? ਨਹੀਂ, ਕਹੋ ਕੁਛ ਤਾਂ ਕਹੋ।
ਸਹੀ ਹੈ।
ਚਲੋ ਚੰਗੀ ਗੱਲ ਹੈ ਜੀ। 1 2 3।
Okay, thank you, bye sir.
ਮੈਂ ਇਕੱਲਾ ਬਾਈ ਗਿਆ ਸੀਗਾ।
Thank you ਕਰਤਾ ਮੈਂ ਆਪ।
ਚਲੋ, ਬਹੁਤ ਬਹੁਤ ਸ਼ੁਕਰੀਆ, thank you so much ਭੈਣੇ। ਸੋ ਲਓ ਵੀ ਕੁੜੀ ਲਈ ਤਾੜੀਆਂ। ਠੀਕ ਹੈ ਜੀ, ਜੇ ਹੁਣ ਕਰੋ ਜੀ ਸੈੱਟ ਸੁੱਟ ਮਾੜਾ ਮੋਟਾ ਹੋਰ ਕਰਨਾ ਕਰ ਲਓ, ਕਰ ਲਓ, ਕੋਈ ਚੱਕਰ ਨਹੀਂ, ਟਾਈਮ ਵਾਧੂ ਪਿਆ ਆਪਣੇ ਕੋਲ। Very good, very good. ਨਾਮ ਕੀ ਹੈ ਜੀ?
ਕਿਰਨਜੀਤ ਸਰ। ਕਿਰਨਜੀਤ।
ਕਿਰਨਜੀਤ?
ਕਿਰਨਜੀਤ ਕੌਰ।
ਪਹਿਲਾਂ ਸਿੰਘ ਨਹੀਂ ਕਿਹਾ ਸੀਗਾ ਜੀ?
ਕਿਰਨਜੀਤ ਕੌਰ।
ਕੌਰ ਕਿਹਾ ਸੀ ਪਹਿਲਾਂ? ਪਹਿਲਾਂ ਕੌਰ ਕਿਹਾ ਸੀ? ਸੱਚੀ ਦੱਸਿਓ ਜੀ।
ਕਿਰਨਜੀਤ
ਅੱਛਾ, ਸਰ ਕਿਹਾ ਸੀ, ਸਰ ਕਿਹਾ ਸੀ। ਚਲੋ ਕੋਈ ਚੱਕਰ ਨਹੀਂ। ਕਿਰਨਜੀਤ ਕੌਰ ਤੁਹਾਡਾ ਨਾਮ ਹੈ ਜੀ। ਕਿੱਥੋਂ ਬਿਲੋਂਗ ਕਰਦੇ ਹੋ ਜੀ?
ਬਰਨਾਲੇ ਤੋਂ ਸਰ।
ਬਰਨਾਲੇ ਤੋਂ ਤੁਸੀਂ ਬਿਲੋਂਗ ਕਰਦੇ ਹੋ। ਤੁਹਾਡੇ ਕੀ ਸ਼ੌਂਕ ਹੈ ਮਹਾਰਾਜ ਜੀ?
ਸ਼ੌਂਕ ਬਸ ਕੰਮ ਸਿੱਖਣਾ, ਬਾਹਰ ਜਾਣਾ।
ਹੈਂ?
ਬਾਹਰ ਜਾਣਾ ਸਰ।
ਤੁਸੀਂ ਕੰਨ 'ਚ ਹੀ ਦੱਸ ਦਿਓ, ਗੱਲ ਹੀ ਨਿਬੇੜੋ ਜਮਾ। ਬਾਹਰ ਜਾਣਾ, ਕਿਹੜੀ ਕੰਟਰੀ ਜਾਣਾ ਜੀ?
Italy sir.
Italy ਜਾਣਾ। ਤੁਸੀਂ ਬੜੀ ਵੱਖਰੀ ਕੰਟਰੀ ਸੋਚਿਆ ਜੀ। ਕੋਈ ਹੈ ਇਟਲੀ 'ਚ ਪਹਿਲਾਂ ਆਪਣਾ?
ਨਹੀਂ ਸਰ, ਮੇਰੇ ਹਸਬੰਡ ਹੈਗੇ, ਉਹ ਲੈ ਕੇ ਜਾਣਗੇ ਬਾਹਰ।
ਅੱਛਾ। ਅੱਛਾ, ਤੁਹਾਡੇ ਹਸਬੈਂਡ ਹੈ ਜੀ, ਵਿਆਹੇ ਹੋਏ ਹੋ ਜੀ?
ਨਹੀਂ ਸਰ, ਅੰਗੇਜਮੈਂਟ ਹੋਈ।
ਅੱਛਾ, ਅੰਗੇਜਮੈਂਟ ਹੋਈ ਹੈ ਤੇ ਚਲੋ ਚੰਗੀ ਗੱਲ ਹੈ ਜੀ। ਪਰਿਵਾਰ ਨੇ ਕਰਵਾਈ ਹੈ ਜੀ?
ਹਾਂਜੀ।
ਚਲੋ ਚੰਗੀ ਗੱਲ, ਵਧੀਆ। ਮਤਲਬ ਸੁੱਖ ਸ਼ਾਂਤੀ ਚੱਲ ਰਿਹਾ ਫਿਲਹਾਲ ਤਾਂ ਜੀ। ਕਦੋਂ ਮੈਰਿਜ ਕਦੋਂ ਕਰਾਉਣੀ ਹੈ ਜੀ?
ਅਗਲੇ ਸਾਲ ਸਰ।
ਅੱਛਾ, ਅੰਗੇਜਮੈਂਟ ਤੁਸੀਂ ਹੁਣ ਪਹਿਲਾਂ ਇਸ ਸਾਲ ਕਰਾ ਲਈ। ਠੀਕ ਹੈ, ਚਲੋ ਵਧੀਆ, ਚੰਗੀ ਗੱਲ ਹੈ ਜੀ। ਹੁਣ ਦੀ ਜੇ ਲਾਈਫ ਦੀ ਮੈਂ ਥੋੜੀ ਜਿਹੀ ਗੱਲਬਾਤ ਕਰਾਂ, ਕਿੱਦਾਂ ਦੀ ਲਾਈਫ ਤੁਹਾਡੀ ਹੁਣ ਚੱਲ ਰਹੀ ਹੈ ਜੀ?
ਵਧੀਆ ਚੱਲ ਰਹੀ ਹੈ ਸਰ।
ਪਰਿਵਾਰ 'ਚ ਕੌਣ ਕੌਣ ਹੈ ਜੀ?
ਚਾਰ ਜਣੇ ਮੇਰੇ, ਦੋ, ਇੱਕ ਬ੍ਰਦਰ, ਇੱਕ ਮੈਂ, ਮੰਮੀ ਡੈਡੀ।
ਡੰਗਰ ਪਸ਼ੂ?
ਹੈ
ਚਲੋ ਚੰਗੀ ਗੱਲ ਹੈ, ਵਧੀਆ ਲਾਈਫ ਚੱਲਦੀ ਹੈ ਜੀ।
ਹਾਂਜੀ।
ਸ਼ੌਂਕ ਕੀ ਕੀ ਸਾਡੀ ਭੈਣ ਦੇ ਜੀ?
ਸ਼ੌਂਕ ਬਸ ਸਰ।
ਇੱਕ ਤਾਂ ਬੱਸ ਦਾ ਬੜਾ ਵੱਡਾ ਸ਼ੌਂਕ ਆ ਤੁਹਾਡਾ ਜੀ, ਇਹ ਕਦੋਂ ਪਾਲਿਆ ਸੀਗਾ ਜੀ?
ਸ਼ੌਂਕ ਤਾਂ ਹੈ ਨਹੀਂ ਸੀ, ਬਟ ਉਹਨਾਂ ਨੇ ਕਿਹਾ ਸੀਗਾ ਵੀ ਤੂੰ ਕੰਮ ਸਿੱਖ ਲਈ, ਬਾਹਰ ਹੀ ਵੈਲਿਊ ਹੈਗੀ ਹੈ।
ਨਹੀਂ, ਇੱਕ ਗੱਲ ਮੰਨਣ ਜੋਗਾ, ਜਦੋਂ ਗੱਲ ਬਾਹਰ ਨੂੰ ਲੈ ਕੇ ਕਰਦੇ ਆ ਨਾ ਤਾਂ ਉਦੋਂ ਜਿਹੜਾ ਤੁਹਾਡੇ ਫੀਲਡ ਵਾਲਾ ਕੰਮ ਆ ਗਿਆ ਬਿਊਟੀ ਮੇਕਅਪ, ਇਹਦੀ ਬਹੁਤ ਸੋਹਣੇ ਲੈਵਲ ਦੇ ਵੈਲਿਊ ਹੈ। ਇਹਦੇ ਲਈ ਫਿਰ ਇੱਕੋ ਇੱਕ ਨਾਮ ਵੀ ਤੁਹਾਨੂੰ ਪਤਾ ਕੀ ਹੈ, ਜੇ ਸਿੱਖਣਾ ਹੈ ਤਾਂ ਕੀ ਨਾਮ ਆ ਉਹਦਾ? ਹਾਂ, ਸਿੱਖਣ ਦੇ ਲਈ ਆਪਾਂ ਨੂੰ ਅਰੇਂਜ ਹੀ ਹੋਣਾ ਪੈਣਾ, ਇਹ ਗੱਲ ਵੀ ਮਿੱਤਰੋ ਜਾਇਜ਼ ਹੈ। ਠੀਕ ਹੈ, ਚੜ੍ਹਦੀ ਕਲਾ 'ਚ ਫੈਮਿਲੀ, ਚੜ੍ਹਦੀ ਕਲਾ 'ਚ ਪਰਿਵਾਰ ਜੀ।
ਹਾਂਜੀ। ਹਾਂਜੀ।
ਚਲੋ ਸ਼ੁਕਰ ਹੈ ਮਾਲਕ ਦਾ, ਪਰਮਾਤਮਾ ਤੁਹਾਨੂੰ ਇੱਦਾਂ ਹੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸੋ ਹੋਰਾਂ ਬੱਚਿਆਂ ਨਾਲ ਗੱਲਬਾਤ ਕਰੀਏ ਜੀ। ਬਿਊਟੀ ਦੇ ਵਿੱਚ ਕੀ ਗੱਲਾਂ, ਮੇਕਅਪ ਹੀ ਹੁੰਦਾ ਜੀ ਇਕੱਲਾ ਮੱਝ ਵੀ ਜਿਹੜਾ ਆਪਾਂ ਮੂੰਹਾਂ ਤੇ ਲੱਗਦਾ ਜੀ, ਮਤਲਬ ਵਿਆਹ ਵੇਲੇ ਸ਼ਿੰਗਾਰਦੇ ਕੁੜੀ ਨੂੰ ਜੀ?
ਨਹੀਂ ਜੀ, ਬਿਊਟੀ ਦੇ ਵਿੱਚ ਬਹੁਤ ਸਾਰੇ ਐਸਪੈਕਟਸ ਆਉਂਦੇ ਆ, ਜਿਵੇਂ ਆਪਾਂ ਸਕਿਨ ਦੇ ਕੋਰਸਸ ਦਿੰਦੇ ਆ, ਹੇਅਰ ਦੇ ਦਿੰਦੇ ਆ।
ਹੂੰ
ਆਪਾਂ ਸਕਿਨ ਨੂੰ ਇਕੱਲਾ ਥ੍ਰੈਡਿੰਗ ਵੈਕਸਿੰਗ ਤੱਕ ਸੀਮਿਤ ਰੱਖਿਆ ਆ, ਬਟ ਸਾਡੇ ਕੋਲ ਸਕਿਨ ਦੇ ਇੰਨੀਆਂ ਐਡਵਾਂਸ ਚੀਜ਼ਾਂ ਆ, ਅਸੀਂ ਹਾਈ ਫ੍ਰੀਕੁਐਂਸੀ ਮਸ਼ੀਨਸ ਤੱਕ ਆ, 3rd to 5th level ਤੱਕ ਓਰੇਨ ਤੁਹਾਨੂੰ ਕੋਰਸਸ ਦਿੰਦਾ ਆ।
ਹੂੰ ਹੂੰ ਹੂੰ
ਸਕਿਨ ਹੋ ਗਿਆ, ਹੇਅਰ, ਨੇਲ, ਮੇਕਅਪ। ਪਹਿਲਾਂ ਤਾਂ ਮੈਂ ਮੇਕਅਪ ਦਾ ਬਹੁਤ ਵੱਡਾ ਡਾਊਟ ਕੱਢਣਾ ਚਾਹੁੰਦੀ ਹਾਂ ਕਿ ਮਨ 'ਚ ਸਾਡੇ ਕੋਲ, ਅਸੀਂ ਸਾਰੇ ਸਕਿਨ ਇਸ ਫੀਲਡ ਨੂੰ ਬਿਲੋਂਗ ਕਰਦੇ ਤੇ ਸਾਡੀ ਸਕਿਨ ਤੇ 0% ਮੇਕਅਪ ਹੈ।
ਹੂੰ
ਅਸੀਂ ਬਿਨਾਂ ਮੇਕਅਪ ਤੋਂ ਵੀ ਕੈਮਰੇ ਸਾਹਮਣੇ ਆਉਂਦੇ ਆ। ਮੈਂ ਖੁਦ ਰੀਲਸ ਪਾਉਂਦੀ ਹਾਂ, ਸਾਡਾ ਪੇਜ ਚੈੱਕ ਕਰ ਸਕਦੇ ਆ।
ਹੂੰ
ਮੈਂ ਕਦੇ ਵੀ ਪ੍ਰੋਪਰ ਮੇਕਓਵਰ ਕਰਕੇ ਸ਼ੂਟ ਕਰਨ ਲਈ ਨਹੀਂ ਚਾਹੁੰਦੀ।
ਹੂੰ
ਮੈਂ ਜਿਵੇਂ ਵੀ ਨੈਚੁਰਲ ਆ। ਮੇਰਾ ਮੇਨ ਮੋਟਿਵ ਬੱਚਿਆਂ ਨੂੰ ਸਕਿੱਲ ਦੇਣਾ ਆ, ਨਾ ਕਿ ਇੱਕ ਬਿਊਟੀ ਕੱਲੀ ਪ੍ਰਮੋਟ ਕਰਨਾ। ਹੁਣ ਮੇਕਅਪ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਸਿਰਫ ਇਹ ਹੈ ਕਿ ਕੁੜੀਆਂ ਮੂੰਹ ਤੇ ਫਾਊਂਡੇਸ਼ਨ ਲਾਉਂਦੀਆਂ ਆ, ਕੱਲਾ ਫਾਊਂਡੇਸ਼ਨ ਮੇਕਅਪ ਦੇ ਵਿੱਚ ਨਹੀਂ ਆ।
ਹੂੰ ਹੂੰ
ਜੇ ਕੱਲਾ ਆਪਾਂ ਮੇਕਅਪ ਹੀ ਦੇਖਿਆ ਜਾਈਏ, ਮੇਕਅਪ ਦੇ ਵਿੱਚ ਵੀ 100 ਪਲੱਸ ਪ੍ਰੋਡਕਟਸ ਹੋਣਗੇ, 100 ਪਲੱਸ ਬ੍ਰਾਂਡਸ ਆ।
ਹੂੰ
ਆਪਾਂ ਉੱਦਾਂ ਇੰਨੇ ਜ਼ਿਆਦਾ ਗਰੋ ਕਰਦੇ ਹਾਂ ਕਿ ਅਸੀਂ ਇੰਟਰਨੈਸ਼ਨਲ ਲੈਵਲ ਤੇ ਜਾਣਾ ਆ। ਜਦੋਂ ਆਪਾਂ ਇੰਟਰਨੈਸ਼ਨਲ ਲੈਵਲ ਤੇ ਜਾਂਦੇ ਹਾਂ, ਆਪਾਂ ਸੈਲੀਬ੍ਰਿਟੀਜ਼ ਦੇਖਦੇ ਹਾਂ। ਅੱਜ ਕੱਲ੍ਹ ਹਰ ਇੱਕ ਦੂਜੀ ਸੈਲੀਬ੍ਰਿਟੀ ਮੇਕਅਪ ਬ੍ਰਾਂਡ ਲਾਂਚ ਕਰ ਰਹੀ ਹੈ।
ਹੂੰ ਹੂੰ
ਹੁਣ ਮੇਕਅਪ ਦੇ ਵਿੱਚ ਆਪਾਂ ਮੂਵੀ ਮੀਡੀਆ ਤੁਹਾਡਾ ਆਪਾਂ ਦੇਖ ਲੈਂਦੇ ਹਾਂ ਸੈਕਟਰ, ਉਹਦੇ ਵਿੱਚ ਵੀ ਤੁਸੀਂ ਫਿਲਮਸ ਦੇ ਵਿੱਚ ਦੇਖਦੇ ਆ ਕਰਟਨ ਬਰਨ ਮੇਕਅਪ ਹੁੰਦੇ ਆ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਮੈਂ ਤੁਹਾਡੇ ਸਾਹਮਣੇ ਇੱਕ ਲਾਈਵ ਐਗਜ਼ਾਮਪਲ ਬੁਲਾਉਣੀ ਆ ਬੱਚੇ ਨੂੰ, ਉਹ ਦਿਖਾਓ ਕਿ ਉਹ ਕੱਲਾ ਮੇਕਅਪ ਦੇ ਨਾਲ ਤੁਸੀਂ ਉਹ ਵੀ ਕ੍ਰੀਏਟ ਕਰਦੇ ਆ।
ਹੂੰ ਹੂੰ
ਜਸਕਰਨ ਨੂੰ ਬੁਲਾ ਕੇ ਲੈ ਕੇ ਆਇਓ ਹਰਜੋਤ।
ਦੇਖੋ ਜੀ, ਮੈਂ ਇਕੱਲਾ ਸ਼ੂਟ ਵਾਸਤੇ ਆਇਆ ਸੀ ਵੀਰੇ, ਮੈਂ 2-4 ਮਿੰਟ ਮੈਂ ਵਗ ਜਾਣਾ, ਠੀਕ ਹੈ ਨਾ ਵੀਰੇ? ਆ ਜਾਓ, ਅੱਗੇ ਆਓ ਜੀ, ਅੱਗੇ ਆਓ, ਅੱਗੇ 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 ਆਓ। ਆਹ ਡਰਾਉਣ ਵਾਲਾ ਕੰਮ ਹੀ ਹੈ ਯਾਰ ਜਮਾ। ਆ ਫੜੀ ਮੇਰਾ ਵੀਰ, ਮੇਰੇ ਨੂੰ ਦਿਖਾ ਪਹਿਲਾਂ, ਮੈਂ ਚੈੱਕ ਕਰਾਂ। ਇਹ ਪੱਕਾ ਅੱਜ ਵਾਸਤੇ ਤਿਆਰ ਕੀਤਾ ਨਾ ਜੀ? ਇਹ ਬੜਾ ਕੱਪਾ ਜੀ ਤਿਆਰ ਕਰਦੇ। ਮੈਂ ਤਾਂ ਪ੍ਰੋਪਰ ਡੂੰਘੇ ਡਾਂਗੇ ਸੱਟ ਪਾ ਰੱਖਿਆ ਤੁਸੀਂ ਨੇ ਜੀ। ਹੈਂ ਏਦਾਂ ਕਰੀ ਮੇਰਾ ਵੀਰ ਮੂੰਹ ਦੁਬਾਰੇ ਫਿਰ। ਖਾਸੀ ਝਰੀਟ ਵੱਜੀ ਹੈ। ਸੋ ਮਿੱਤਰੋ, ਜਿਹੜੀ ਚੀਜ਼ ਤੁਸੀਂ ਕਹਿੰਦੇ ਹੋ ਨਾ, ਦੇਖਦੇ ਹੋ ਵੀ ਯਾਰ ਉਹਦੇ ਸੱਟ ਵੱਜੀ ਐ ਲੱਗਿਆ, ਬਾਹ ਲੱਗਿਆ, ਉਹ ਓਰੇਨ ਤਿਆਰ ਕਰਦਾ। ਬਸ ਐਂ ਗੱਲ ਮੁੱਕਦੀ ਇੱਥੇ ਹੈ। ਦੁੱਖ ਤਾਂ ਨੀ ਲੱਗਿਆ ਜਦੋਂ ਤੇਰੇ ਮੇਕਅਪ ਕਰਦੇ ਸੀ ਐਵੇਂ? ਥੋੜਾ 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 ਤਾਂ ਲੱਗਿਆ। ਕੀ ਕਹਿਣਾ ਕੀ ਚਾਹੁੰਦੇ ਹੋ ਇਸ ਲੁੱਕ ਬਾਰੇ, ਮੰਨ ਕੇ ਚਲੋ ਵੀ?
ਤੇ ਪੈਰਾਂ 'ਚ ਕੀ ਨੁਕਸਾ ਬਾਈ ਮੇਰਾ ਵੀਰ, ਇੱਕ ਵਾਰੀ ਖੜਾ ਲਾ ਕਰਕੇ ਪ੍ਰੋਪਰ। ਹੁਣ ਬੋਲ, ਨਾਮ ਕੀ ਹੈ? ਨਾਮ ਨਾਮ ਨਾਮ।
ਜਸਕਰਨ ਸਿੰਘ।
ਜਸਕਰਨ, ਕਿੱਥੋਂ?
ਬਰਨਾਲੇ ਤੋਂ।
ਸ਼ੌਂਕ?
ਬਸ ਹੁਣ ਗੱਡੀਆਂ ਦਾ।
ਕਿਹੜੀਆਂ ਦਾ?
ਸਾਰੀਆਂ ਦਾ ਜੀ।
ਫਿਰ ਵੀ ਕਿਹੜੀ ਕਿਹੜੀਆਂ? ਕੋਈ ਪਸੰਦੀਦਾ ਗੱਡੀ ਕਿਹੜੀ ਹੈ?
ਵਰਨਾ।
ਵਰਨਾ, ਕੀ ਬਾਤ ਹੈ, ਵਰਨਾ ਚਲਾਉਣਾ ਮੇਰਾ ਵੀਰ। ਕਿ ਮਤਲਬ ਬਾਹਰ ਸੋਚਦੇ ਹੋ?
ਹਜੇ ਤਾਂ ਨਹੀਂ, ਹਾਂ ਬਾਹਰ ਦਾ।
ਬਾਹਰ ਦਾ ਕਿਹੜੀ ਕੰਟਰੀ?
ਕੈਨੇਡਾ।
ਇਸੇ ਲੁੱਕ 'ਚ?
ਤੁਸੀਂ ਦੱਸ ਦਿਓ।
ਨਹੀਂ ਨਹੀਂ, ਵੈਸੇ ਤਾਂ ਮੈਂ ਕਹਿੰਦਾ ਵੀ ਐਂ ਬਾਗਾਂ ਵੈਸੇ ਲਈ ਵੀ ਦੇ ਦੇਣਗੇ ਵੀ ਮੇਰਾ ਵੀਰ ਤੂੰ ਲੰਘ ਜਾ।
ਉਹ ਨਹੀਂ ਵਗ
ਯਾਰ ਕਰਾਮਾਤ ਹੀ ਹੈ ਯਾਰ, ਸੀਰੀਅਸਲੀ ਮੈਂ ਕਹਿੰਦਾ ਤਾੜੀ ਲਾਓ ਯਾਰ ਇੱਕ ਵਾਰੀ। ਮੈਨੂੰ ਸੱਚੀ ਨਹੀਂ ਪਤਾ ਸੀ ਵੀ ਮਤਲਬ ਇਹੋ ਜਿਹੀ ਲੁੱਕ ਵੀ ਪ੍ਰੋਪਰ ਤਿਆਰ ਹੋ ਜਾਂਦੀ। ਮੈਨੂੰ ਇੰਨਾ ਜ਼ਰੂਰ ਪਤਾ ਸੀ ਵੀ ਕੰਮ ਮੇਕਅਪ ਦਾ ਹੁੰਦਾ, ਬਟ ਰਿਐਲਿਟੀ 'ਚ ਕਦੇ ਆਪਦੇ ਆਪ ਮੈਂ ਬਾਈ ਫੇਸ ਨਹੀਂ ਦੇਖਿਆ ਸੀ ਵੀ ਯਾਰ ਇਹ ਚੀਜ਼ ਕਿਵੇਂ ਤਿਆਰ ਹੁੰਦੀ ਹੈ, ਕੀ ਸਿਸਟਮ ਹੈ।
ਸਾਡੇ ਸਰ ਕਰਦੇ ਆਪਣੇ।
ਸਰ ਵਰਿੰਦਰ ਭਾਈ, ਤੁਸੀਂ ਨਾਲ ਆਓ। ਤੁਹਾਨੂੰ ਮਤਲਬ ਚੱਕਰ ਕੀ ਹੈ, ਤੁਸੀਂ ਕਿਹੜੀਆਂ ਭੂਤਾਂ ਭਾਤਾਂ ਦੇਖ ਕੇ ਆਏ ਹੋਏ ਹੋ ਇੱਥੇ ਸੰਸਾਰ ਦੇ ਵਿੱਚ?
ਮੈਂ ਆਪਣੇ ਕੋਰਸ 'ਚ ਕੀਤਾ।
ਕੋਰਸ ਦੇ ਕਦੇ ਤੁਸੀਂ ਚਿਹਰੇ ਤੇ ਦਰਖਤ ਉਪਜਾਊ ਕਰ ਦਿੰਦੇ ਹੋ ਹੈਂ?
ਹਾਂਜੀ, ਵੈਸੇ ਇਦਾਂ ਹੀ ਹੈ ਜੀ।
ਕਦੇ ਮਤਲਬ ਪ੍ਰੋਪਰ ਹੀ।
ਵੈਸੇ ਇਹ ਵਾਲੀ ਲੁੱਕ ਕੀਤੀ ਸਟੂਡੈਂਟ ਨੇ ਕੀਤੀ ਆਪਣੀ ਕੁਲਵਿੰਦਰ।
ਕੁਲਵਿੰਦਰ ਕਿਹੜੇ ਨੇ ਜੀ? ਮੈਮ ਤੁਸੀਂ ਕੀਤੀ ਹੈ ਜੀ?
ਹਾਂਜੀ।
ਇਹ ਤੁਸੀਂ ਪਹਿਲਾਂ ਕੋਈ ਬਦਮਾਸ਼ ਬਦਮੂਸ਼ ਰਹੇ ਹੋ ਮਾੜੇ ਮੋਟੇ ਜੀ?
ਨਹੀਂ ਸਰ, ਇਹ ਮਾਈਂਡ ਦੀ ਕ੍ਰੀਏਟੀਵਿਟੀ, ਜੋ ਚੀਜ਼ ਆਪਾਂ ਸੋਚਦੇ ਹਾਂ ਉਹ ਵੀ ਆਪਣੇ ਹੈਂਡਸ ਉਸ ਨੂੰ ਡਰਾ ਕਰਦੇ ਨੇਗੇ ਨਾ।
ਤੁਸੀਂ ਕੁਝ ਵੀ ਕਰ ਸਕਦੇ ਮਨ 'ਚ ਜੇ ਤੁਸੀਂ।
ਹਾਂਜੀ, ਕੁਝ ਵੀ ਕਰ ਸਕਦੇ ਹਾਂ ਜੀ।
ਜੇ ਮੰਨ ਲਓ ਮੈਂ ਤੁਹਾਨੂੰ ਕਹਿੰਦਾ ਵੀ ਇਹਨੂੰ ਕੋਈ ਭੂਤ ਵਾਲਾ ਲੁੱਕ ਦੇ ਦਿਓ।
ਹਾਂਜੀ, ਇਹ ਜਿਹੜੇ ਲੁੱਕਸ ਨੇਗੇ, ਮੋਸਟਲੀ ਆਪਾਂ ਮੂਵੀਜ਼ ਵਗੈਰਾ ਦੇ ਵਿੱਚ ਦੇਖਦੇ ਹਾਂ ਕਿ ਉਹ ਕਦੇ ਵੀ ਰਿਐਲਿਟੀ ਨਹੀਂ ਹੁੰਦੀ, ਜਸਟ ਉਹ ਇੱਕ ਆਪਣਾ ਆਰਟ ਹੀ ਹੁੰਦਾ ਗਾ ਜੋ ਆਪਾਂ ਕਿ ਸ਼ੋਅ ਕਰਦੇ ਹਾਂ ਕੈਮਰਾਜ਼ ਦੇ ਅੱਗੇ।
ਹੂੰ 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 ਹੂੰ
ਇਹ ਹੁਣ ਇੱਕ ਸਾਈਡ ਅਸੀਂ ਇਹਨਾਂ ਦਾ ਗਨ ਸ਼ਾਟ ਕੀਤਾ ਹੋਇਆ ਹੈ ਐਂਡ ਦੂਸਰੀ ਸਾਈਡ ਅਸੀਂ ਇਹਨਾਂ ਦੇ ਕੱਟ ਕੀਤਾ ਹੋਇਆ ਵਾ।
ਹੂੰ ਮਤਲਬ ਪ੍ਰੋਪਰ ਪਹਿਲਾਂ ਸੋਚਦੇ ਹੋ ਜੀ?
ਹਾਂਜੀ, ਜੋ ਵੀ ਚੀਜ਼ ਹੁੰਦੀ ਆ।
ਮਨ ਚ ਕਦੋਂ ਆਈ ਸੀ ਵੀ ਮੰਨ ਕੇ ਚਲੋ ਛੋਟਾ ਮੋਟਾ ਛੋਟੇ ਹੁੰਦੇ ਤੁਹਾਨੂੰ ਕੋਈ ਸ਼ੌਂਕ ਹੀ ਸੀ ਇਹੋ ਜਿਹਾ?
ਸਰ ਦੇਖੋ, ਸਟਾਰਟਿੰਗ ਦੇ ਵਿੱਚ ਨਾ ਬਹੁਤ ਸਾਰੇ ਸ਼ੌਂਕ ਹੁੰਦੇ ਨੇ, ਬਟ ਕੁਝ ਕੁ ਚੀਜ਼ਾਂ ਆਪਾਂ ਨੂੰ ਅੱਗੇ ਲੈ ਕੇ ਜਾਂਦੀਆਂ, ਜਿੱਦਾਂ ਕਿ ਹੁਣ ਮੇਕਅਪ ਦੇ ਵਿੱਚ ਸੀਗਾ ਤਾਂ ਸਿਰਫ ਇਹ ਮੇਕਅਪ ਇੱਕ ਆਪਾਂ ਵਿਆਹ ਤੱਕ ਜਾਂ ਪਾਰਟੀ ਤੱਕ ਨਹੀਂ ਸੀਮਤ ਰੱਖ ਸਕਦੇ ਉਹਨਾਂ ਚੀਜ਼ਾਂ ਨੇ।
ਹੂੰ ਹੂੰ ਬਹੁਤ ਬਹੁਤ ਸੋਹਣੀ ਕ੍ਰੀਏਟੀਵਿਟੀ ਹੈ ਜੀ।
ਕ੍ਰੀਏਟੀਵਿਟੀਜ਼ ਨੇਗੀਆਂ ਜੋ ਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਚੱਲ ਰਹੀਆਂ ਨੇ, ਮਾਡਰਨ ਸਿਨਾਰੀਓ ਜੋ ਇਹਨਾਂ ਚੀਜ਼ਾਂ ਦੇ ਹੀ ਅੱਗੇ ਜਾਈਦਾ।
ਇਹ ਜੇ ਤੁਸੀਂ ਹੁਣ ਮੰਨ ਲਾ ਦੋਗੇ ਫਿਰ ਇਹ ਨਾਰਮਲ ਹੋ ਜਾਊਗਾ ਜੀ ਪੱਕਾ?
ਹਾਂਜੀ, ਬਿਲਕੁਲ ਨਾਰਮਲ ਹੋ ਚੁੱਕਾ ਜੀ।
ਕਿਤੇ ਸਾਡੇ ਵਾਲੇ ਦੇਖੇ ਇੰਡੇ ਦੀ ਵੀ ਚੰਗਾ ਵਾਲਾ ਮੁੰਡਾ ਸੀ। ਬਹੁਤ ਬਹੁਤ ਸੋਹਣੀ ਕ੍ਰੀਏਟੀਵਿਟੀ ਕਰਦੇ।
Thank you so much.
ਤੁਸੀਂ ਵੀ ਇਹਨਾਂ ਤੋਂ ਸਿੱਖੇ ਹੋ ਜੀ?
ਹਾਂਜੀ, ਮੇਰੇ ਸਰ ਨੇ, ਇਹਨਾਂ ਨੇ ਸਾਨੂੰ ਸਿਖਾਇਆ ਜੀ।
ਕਿਆ ਬਾਤ ਹੈ, ਬਹੁਤ ਰਿਸਪੈਕਟਫੁਲ ਹੋ ਬਾਈ ਤੁਸੀਂ ਯਾਰ, ਬਹੁਤ ਸੋਹਣੀ ਗੱਲ ਹੈ।
ਹਾਂਜੀ ਜੀ, ਬਸ
ਸਭ ਤੋਂ ਵੱਡੇ ਰਿਸਪੈਕਟਫੁਲ ਤੁਹਾਡੀ ਮੈਮ ਨੇ। ਮਤਲਬ ਸਾਨੂੰ ਬੜੀ ਖੁਸ਼ੀ ਹੋਈ ਵੀ ਕਦੇ ਬਹੁਤ ਤੁਹਾਡੀ ਵੀ ਲੁੱਕ ਬਾ ਕਮਾਲ ਹੈ। ਮੇਰੀ ਜ਼ਰੂਰ ਬੇਨਤੀ ਹੈ ਮਿੱਤਰੋ ਨਾ ਵੀ ਜੇ ਸਹੀ ਤਰੀਕੇ ਦਾ ਮੇਕਅਪ ਸਿੱਖਣਾ ਹੈ, ਕਿਸੇ ਵੀ ਇੰਡਸਟਰੀ ਤੁਸੀਂ ਜਾਣਾ ਚਾਹੁੰਦੇ ਹੋ, ਇਕੱਲੀ ਮੇਕਅਪ ਦੀ ਗੱਲ, ਇਕੱਲੀ ਬਿਊਟੀ ਨੂੰ ਲੈ ਕੇ ਨਹੀਂ, ਤੁਸੀਂ ਬਿਊਟੀ ਪਾਰਲਰ ਖੋਲੋ, ਫਿਲਮ ਪ੍ਰੋਡਕਸ਼ਨ ਹੋ ਗਿਆ, ਮਿਊਜ਼ਿਕ ਪ੍ਰੋਡਕਸ਼ਨ ਹੋ ਗਿਆ, ਜਿੱਥੇ ਮੰਨ ਚਲੋ ਇਹ ਹੁੰਦਾ ਵੀ ਯਾਰ ਉਹ ਬੰਦਾ ਮਾਰਦਾ ਕੱਟਦਾ ਵੱਢ ਤੋਂ ਕੱਟਦਾ ਵੱਢਦਾ ਨਹੀਂ ਹੁੰਦਾ, ਉਹ ਬਣਾਇਆ ਜਾਂਦਾ ਹੈ।
ਜੀ।
ਸੋ ਉਹਦੇ ਬਾਅਦ ਤੁਸੀਂ ਮੈਮ ਨਾਲ ਕੰਟੈਕਟ ਕਰ ਸਕਦੇ ਹੋ, ਇਹ ਵੀ ਬਹੁਤ ਤਕੜੇ ਲੈਵਲ ਦੀ ਚੀਜ਼ਾਂ ਬਣਾਉਂਦੇ ਆ।
ਮੈਂ ਤਾਂ ਪਹਿਲਾਂ ਵਰਿੰਦਰ ਸਰ ਨਾਲ, ਇਹਨਾਂ ਨੇ ਸਾਨੂੰ ਸਿਖਾਇਆ ਜੀ।
ਆਪਾਂ ਇੱਕ ਫਿਲਮ ਰੈਡੀ ਕਰਾਂਗੇ ਮੈਮ, ਠੀਕ ਹੈ ਜੀ?
ਜ਼ਰੂਰ ਸਰ, ਜ਼ਰੂਰ ਜੀ।
ਪਰ ਮੈਂ ਬਣਨਾ ਚਾਹੁੰਦਾ ਬਦਮਾਸ਼ ਅਸਲਾ, ਬਟ ਜਦੋਂ ਮੇਰੇ ਅੰਦਰ ਬਦਮਾਸ਼ੀ ਵਾਲਾ ਕੀੜਾ ਆਉਂਦਾ ਜੀ,
ਠੀਕ ਹੈ ਸਰ, ਕੋਈ ਗੱਲ ਨਹੀਂ, ਤੁਸੀਂ ਫ੍ਰੀ ਹੋ ਕੇ ਆ ਜਾਓ, ਅਸੀਂ ਤੁਹਾਨੂੰ ਵਧੀਆ ਬਣਾ ਦਾਂਗੇ
ਪਤਾ ਕੀ ਹੈ, ਮੈਂ ਤੁਹਾਨੂੰ ਦੱਸਦਾ, ਮੈਂ ਜੇ ਮੈਂ ਵੈਸੇ ਹੀ ਬਦਮਾਸ਼ੀ ਕਰੂੰਗਾ ਤਾਂ ਮੈਨੂੰ ਪਤਾ ਖਤਰਾ ਹੈ ਜੀ।
ਜੀ।
ਫਿਰ ਠੀਕ ਹੈ, ਮੈਂ ਇੱਕ ਵਾਰੀ ਮੰਨ ਲਓ ਇਹਨੂੰ ਰੋਹ ਮਾਰੂੰ ਵੀ ਤੂੰ ਹਟਦਾ ਨਹੀਂ, ਫਿਰ ਇਹ ਮੈਂ ਹਟਦਾ ਨਹੀਂ, ਫਿਰ ਮੈਂ ਜਾਣ ਕੇ ਧਰੂੰਗਾ ਕਿ ਉੱਥੇ ਆਪਾਂ ਪੌਜ਼ ਕਰਤੀ ਵੀਡੀਓ ਜੀ, ਇਸ ਤੋਂ ਤੁਸੀਂ ਇਹਦਾ ਮੇਕਅਪ ਕਰ ਦਿਓ ਜੀ, ਠੀਕ ਹੈ।
ਠੀਕ ਹੈ ਜੀ, ਹਾਂਜੀ, ਉੱਥੇ ਆਪਾਂ ਗਨ ਸ਼ਾਟ ਕ੍ਰੀਏਟ ਕਰ ਦਾਂਗੇ। ਠੀਕ ਹੈ ਜੀ।
ਫਿਰ ਮੈਂ ਮਤਲਬ ਮੈਂ ਦਿਖਾਵਾਂ ਵੀ ਮੈਂ ਅਸਲੀ ਬੈਲੀ ਹਾਂ, ਜਿਹੜੇ ਮਾੜੇ ਬਦਮਾਸ਼ ਨਹੀਂ ਹੁੰਦੇ ਜੀ ਉਹਨਾਂ 'ਚ ਆਪਣਾ ਦੋਨਾਂ ਦਾ ਨਾਮ ਆਵੇ।
ਜੀ। ਠੀਕ ਹੈ ਜੀ, ਠੀਕ ਹੈ, ਜ਼ਰੂਰ ਜੀ।
ਚਲੋ, ਤੇ ਮੈਂ ਜਿਹੜੇ ਤੁਸੀਂ ਕੋਰਸ ਕਰਾਉਂਦੇ ਹੋ ਸਾਰੇ ਆਲਮੋਸਟ ਹੈ ਨਾ ਜੀ, ਇਹ ਹੈ ਕਿ ਵੀ ਆਬਵੀਅਸਲੀ ਵੀ ਜਿਹੜੇ ਕੋਰਸ ਨੇ ਇਹ ਤਕੜਿਆਂ ਵਾਸਤੇ ਬਣੇ ਜਾਂ ਕਿ ਗਰੀਬ ਪਰਿਵਾਰ ਦਾ ਬੱਚਾ ਵੀ ਕਰ ਸਕਦਾ ਜੀ?
ਹਾਂਜੀ, ਦੇਖੋ, ਸਾਡੇ ਕੋਲ 10,000 ਤੋਂ ਕੋਰਸ ਵੀ ਸ਼ੁਰੂ ਹੁੰਦਾ। ਮੇਰੇ ਕੋਲ ਬਹੁਤ ਸਾਰੇ ਫੈਮਲੀਜ਼ ਦੇ ਇਦਾਂ ਦੇ ਬੱਚੇ ਆ ਕਿ ਹਰ ਕੋਈ ਬੱਚਾ ਉਹ ਨਹੀਂ ਹੁੰਦਾ ਕਿ ਆਉਂਦਾ ਜੀ ਜਿੰਨੀ ਫੀਸ ਮੈਂ ਕਹੀ ਬੱਚਾ ਮੈਨੂੰ ਦੇ ਦੇਵੇ।
ਹੂੰ ਹੂੰ
ਬੱਚੇ ਲਈ ਅਸੀਂ ਇੰਨਾ ਐਡਜਸਟ ਕਰਦੇ ਹਾਂ, ਅਸੀਂ ਬੱਚੇ ਨੂੰ ਜਿੰਨਾ ਸਾਡੇ ਵੱਲੋਂ ਹੁੰਦਾ ਅਸੀਂ ਓਨਾ ਡਿਸਕਾਊਂਟ ਦਿੰਦੇ ਹਾਂ। ਮੇਰੇ ਬਹੁਤ ਸਾਰੇ ਸਟੂਡੈਂਟਸ ਆ, ਮੇਰੇ ਕੋਲ ਕਿਸੇ ਨੂੰ ਵੀ ਖੜਾ ਕਰਕੇ ਪੁੱਛ ਲਓ, ਜੇ ਬੱਚਾ ਨਾਰਮਲ ਘਰੋਂ ਤੇ ਮੈਂ ਉਹਦੇ ਲਈ ਬਹੁਤ ਐਡਜਸਟ ਕਰਦੀ ਹਾਂ।
ਹੂੰ
ਜੇ ਬੱਚੇ ਦੀਆਂ EMIs ਵੀ ਹੁੰਦੀਆਂ ਆ, ਬੱਚੇ ਨੂੰ ਅਸੀਂ ਕਹਿੰਦੇ ਜ਼ਰੂਰ ਆ, ਬਟ ਸਾਨੂੰ ਪ੍ਰੈਸ਼ਰਾਈਜ਼ ਹੁੰਦਾ, ਬਟ ਅਸੀਂ ਬੱਚੇ ਨਾਲ ਬਹੁਤ ਐਡਜਸਟ ਕਰ ਲੈਂਦੇ ਹਾਂ।
ਹੂੰ ਮਤਲਬ ਜਿਹੜਾ ਤੁਸੀਂ ਸਰਟੀਫਿਕੇਟ ਪ੍ਰੋਵਾਈਡ ਕਰਦੇ ਹੋ ਜੀ, ਉਹ ਆਲਮੋਸਟ ਬਾਹਰ ਵਾਲੀ ਕੰਟਰੀ 'ਚ ਚੱਲਦਾ ਜੀ?
100%। ਸਾਡੇ ਸਰਟੀਫਿਕੇਟ ਦੇ ਨਾ ਨੀਚੇ ਇੱਕ QR code scanner ਹੁੰਦਾ ਆ, ਤੁਸੀਂ ਕਿਤੇ ਵੀ ਜਾ ਕੇ ਆਪਣਾ ਸਰਟੀਫਿਕੇਟ ਚੈੱਕ ਕਰ ਸਕਦੇ ਹੋ।
ਹੂੰ ਹੂੰ
ਤੁਹਾਨੂੰ ਸਪੈਸ਼ਲ ਵੈਸ ਨਹੀਂ ਕਰਾਉਣਾ ਪੈਂਦਾ, ਕੁਛ ਨਹੀਂ, ਤੁਹਾਨੂੰ ਸਭ ਕੁਛ ਆਨਲਾਈਨ ਇਨਫੋਰਮੇਸ਼ਨ ਹੁੰਦੀ ਆ।
ਹੂੰ ਤੇ ਆਪਣੇ ਕੋਲ ਜਿਹੜਾ ਬੱਚਾ ਆਉਂਦਾ ਜੀ, ਉਹ ਲੋਕਲ ਬਰਨਾਲੇ ਦੇ ਜਾਂ ਹੋਰ ਥਾਵਾਂ ਤੋਂ ਵੀ ਹੈ?
ਬਹੁਤ ਸਾਰੇ ਸਾਡੇ ਕੋਲ ਮੋਗੇ ਏਰੀਆ ਦੇ ਬੱਚੇ ਵੀ ਆਉਂਦੇ। ਮੋਗੇ ਏਰੀਆ ਦੇ ਕੋਲ ਬੱਧਨੀ ਆ ਸਭ ਤੋਂ ਦੂਰ, ਜਿੰਨਾ ਆਪਾਂ ਦੇਖ ਜਿੱਥੇ ਬਰਨਾਲਾ ਦੀ ਹੱਦ ਹੀ ਖਤਮ ਹੋ ਜਾਂਦੀ ਆ।
ਹੂੰ
ਨਿਹਾਲ ਸਿੰਘ ਵਾਲੇ ਤੋਂ ਬੱਚੇ ਆਉਂਦੇ ਨੇ, ਬਹੁਤ ਦੂਰੋਂ ਦੂਰੋਂ ਬੱਚੇ ਆਉਂਦੇ ਨੇ। ਐਂਡ ਓਰੇਨ ਤੁਹਾਨੂੰ ਇੱਕ ਬਹੁਤ ਵਧੀਆ ਪਲੇਟਫਾਰਮ ਦਿੰਦਾ। ਮੇਨ ਚੀਜ਼ ਸਰ ਇਹਦੇ ਵਿੱਚ ਕੀ ਆ ਕਿ ਅਸੀਂ ਬੱਚੇ ਨੂੰ ਫ੍ਰੀਲੈਂਸਿੰਗ ਲਈ ਬਹੁਤ ਪੁਸ਼ ਕਰਦੇ ਹਾਂ ਕਿ ਬੱਚਾ ਆਪਣਾ ਕੰਮ ਖੋਲੇ। ਅਸੀਂ ਵੈਨਿਟੀ ਬਹੁਤ, ਬੱਚਾ ਗਰੀਬ ਘਰੋਂ, ਬੱਚੇ ਨੇ ਜੇ 20,000 25,000 ਦਾ ਕੋਰਸ ਕੀਤਾ, ਅਸੀਂ ਉਹਨੂੰ 10,000 ਦੇ ਵਿੱਚ ਵੀ ਬ੍ਰਾਈਡਲ ਵੈਨਿਟੀ ਰੈਡੀ ਕਰਕੇ ਦਿੰਦੇ ਹਾਂ ਕਿ ਤੁਸੀਂ ਆਪਣਾ ਮੇਕਅਪ ਕਰੋ ਬਾਹਰ ਜਾ ਕੇ।
ਹੂੰ ਹੂੰ ਹੂੰ
ਬਹੁਤ ਸਾਰੇ ਪਿਛਲੇ ਸੈਸ਼ਨ ਦੇ ਬੱਚੇ ਆ, ਹੁਣ ਵੀ ਬੱਚੇ ਨੇ ਜਿਹੜੇ ਨਾਲ ਨਾਲ ਮੇਕਅਪ ਦੀ ਫ੍ਰੀਲੈਂਸਿੰਗ ਕਰਦੇ ਨੇ।
ਓਕੇ।
ਬੱਚਾ ਸਕਿੱਲ ਅਰਨ, ਬੱਚੇ 'ਚ ਹੋਵੇ ਕਿ ਮੈਂ ਕੰਮ ਕਰਨਾ, ਅਸੀਂ ਉਹਦੇ ਲਈ ਕੋਈ ਵੀ ਬੈਚ ਅਰੇਂਜ ਕਰਕੇ ਦਿੰਦੇ ਹਾਂ, ਉਹ ਸਾਡੀ ਰਿਸਪੌਂਸਿਬਿਲਟੀ ਆ।
ਹੂੰ ਕੋਈ ਏਜ ਦਾ ਤਾਂ ਨਹੀਂ ਹੈਗਾ ਵੀ ਯਾਰ ਕੁੜੀ 40 ਸਾਲ ਤੋਂ ਪਲੱਸ ਨਹੀਂ ਆ ਸਕਦਾ ਜਾਂ 30 ਸਾਲ ਤੋਂ ਪਲੱਸ?
ਕੋਈ ਵੀ ਨਹੀਂ, ਕੋਈ ਵੀ ਨਹੀਂ, ਸਾਡੇ ਕੋਲ ਕੋਈ ਏਜ ਲਿਮਿਟ ਨਹੀਂ ਹੈ। ਤੁਹਾਡਾ ਮਨ ਹੈ, ਤੁਸੀਂ ਰੈਡੀ ਹੈ, ਮੈਂਟਲੀ ਪ੍ਰਿਪੇਅਰ ਹੈ, ਅਸੀਂ ਤੁਹਾਨੂੰ ਜਿਹੜੇ ਬੱਚੇ ਨੂੰ ਬ੍ਰਸ਼ ਵੀ ਹੋਲਡ ਨਹੀਂ ਕਰਨਾ ਆਉਂਦਾ ਹੁੰਦਾ, ਅਸੀਂ ਉਹਨੂੰ ਵੀ ਕੰਮ ਸਿਖਾ ਕੇ ਭੇਜਦੇ ਹਾਂ।
ਹੂੰ
ਮੈਂ ਆਪਣੇ ਇੱਕ ਮੇਕਅਪ ਟ੍ਰੇਨਰ ਨੂੰ ਬੁਲਾਉਣਾ ਚਾਹੁੰਦੀ ਹਾਂ, ਉਹ ਖੁਦ ਮੇਲ ਨੇ ਤੇ ਉਹ 3 ਸਾਲ ਤੋਂ ਇੱਥੇ ਟ੍ਰੇਨਰ ਨੇ ਤੇ ਉਹਨਾਂ ਨੇ ਖੁਦ ਓਰੇਨ ਤੋਂ ਕੀਤਾ ਸੀ ਤੇ ਉਹਨਾਂ ਦਾ ਮੇਕਅਪ ਬਹੁਤ ਸੋਹਣਾ ਹੈ।
ਹੂੰ
ਸਾਡੇ ਕੋਲ ਬਹੁਤ ਦੂਰੋਂ ਮਤਲਬ ਇਨਕੁਆਇਰੀਜ਼ ਆਉਂਦੀਆਂ ਆ ਬ੍ਰਾਈਡਲ ਸੈਸ਼ਨ ਦੇ ਵਿੱਚ ਕਿ ਅਸੀਂ ਸਿਰਫ ਸਰ ਦੀ ਰੈਫਰੈਂਸ ਦੇ ਨਾਮ ਤੋਂ ਕਿ ਵਰਿੰਦਰ ਸਰ ਤੋਂ ਕਰਾਉਣਾ ਆ।
ਹੂੰ ਹੂੰ ਵਰਿੰਦਰ ਸਰ ਕਿਹੜੇ ਦੀ ਬੁਲਾਓ ਜੀ ਫਿਰ।
ਸਰ ਆਓ।
ਕਈ ਵਾਰੀ ਪਤਾ ਕਿ ਮਤਲਬ ਆਪਣੇ ਪਿੰਡਾਂ ਦੀ ਕਿਤੇ ਨਾ ਕਿਤੇ, ਮੈਂ ਇਹ ਨਹੀਂ ਕਹਿੰਦਾ ਵੀ ਆਪਣੇ ਪਿੰਡਾਂ 'ਚ ਮਾੜੀ ਸੋਚ ਹੈ, ਬਟ ਕਿਤੇ ਨਾ ਕਿਤੇ ਇਹ ਹੁੰਦਾ ਵੀ ਕਈ ਵਾਰੀ ਤੁਹਾਨੂੰ ਕਿਹਾ ਵੀ ਯਾਰ ਤੂੰ ਕਿਹੜੇ ਕੰਮ 'ਚ ਵੜਿਆ ਯਾਰ, ਨੇਲ ਲਾਈ ਉਹਨੇ ਯਾਰ, ਉਹ ਨੇਲਾਂ ਦੇ ਨੇਲ ਪਾਲਿਸ਼ ਕਰੀ ਨਾ ਵੀ ਯਾਰ ਤੂੰ ਛੱਡ ਕੋਈ ਹੋਰ ਕੰਮ ਕਰ।
ਹਾਂਜੀ ਹਾਂਜੀ, ਪਿੰਡ ਵਿੱਚ ਬਹੁਤ ਕਹਿੰਦੇ ਸੀ ਜਦੋਂ ਮੈਂ ਸਟਾਰਟਿੰਗ ਕੀਤੀ ਸੀ ਕੋਰਸ ਦੀ, ਤਾਂ ਮੇਰੇ ਪੇਰੈਂਟਸ ਹੀ ਨਹੀਂ ਮੈਨੂੰ ਅਲਾਓ ਕਰਦੇ ਸੀ।
ਹੂੰ ਹੂੰ
ਮੈਂ DPMU course ਕੀਤਾ ਇੱਥੋਂ, ਬਟ ਇਸ ਤੋਂ ਪਹਿਲਾਂ ਮੈਂ ITI ਕਰਨ ਲੱਗਿਆ ਸੀਗਾ ਡਰਾਫਟਸਮੈਨ ਸਿਵਲ ਦੀ, ਜਿਹੜੇ ਘਰਾਂ ਦੇ ਨਕਸ਼ੇ ਵਗੈਰਾ ਬਣਾਉਂਦੇ ਨੇ, ਤੇ ਉਹ ਮੈਂ ਹਾਫ 'ਚ ਹੀ ਛੱਡਤੀ ਸੀ ਕਿਉਂਕਿ ਮੇਰਾ ਇੰਟਰਸਟ ਉੱਧਰ ਨਹੀਂ ਸੀ, ਮੇਰਾ ਇੰਟਰਸਟ ਇੱਧਰ ਸੀ ਇਸ ਲਾਈਨ 'ਚ।
ਹੂੰ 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 ਬਿਲਕੁਲ ਜੀ ਬਿਲਕੁਲ। ਹੂੰ
ਪੇਰੈਂਟਸ ਹੌਲੀ ਹੌਲੀ ਮੰਨੇ। ਇਸ ਤੋਂ ਬਾਅਦ ਚਲੋ ਮਤਲਬ ਘਰ ਦੇ ਤਾਂ ਮੰਨ ਗਏ, ਬਟ ਆਂਢ ਗੁਆਂਢ ਹੋ ਗਿਆ ਜਾਂ ਬਾਕੀ ਪਿੰਡ ਦੇ ਹੋ ਗਏ, ਉਹ ਨਹੀਂ ਸੀ ਅਲਾਓ ਕਰਦੇ।
ਹੂੰ
ਬਟ ਫਿਰ ਮੈਨੂੰ ਹਾਂ ਹੁਣ ਆਉਂਦੇ ਆ ਸਾਰੇ ਕਿ ਹਾਂ ਅਸੀਂ ਮੇਕਅਪ ਕਰਾਉਣਾ, ਇੱਦਾਂ ਸਕਿਨ ਸਰਵਿਸਿਜ਼ ਲੈਣੀਆਂ ਨੇ, ਹੈ ਨਾ, ਉਹ ਸਾਰੀ ਚੀਜ਼ਾਂ।
ਹੁਣ ਤਾਂ ਕਹਿੰਦੇ ਆ। ਹੂੰ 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 ਜੇ ਮੈਂ ਕਮਾਈ ਦੀ ਗੱਲਬਾਤ ਕਰਾਂ ਬਈ, ਇਸ ਫੀਲਡ ਦੇ ਵਿੱਚ ਕਿੰਨੀ ਕੁ ਕਮਾਈ ਹੈਗੀ ਹੈ?
ਹਾਂਜੀ,
ਮੂੰਹ ਤੋਂ ਪੁੱਛਦਾ ਭਰਾਵਾਂ ਤੌਰ ਤੇ।
ਬਹੁਤ ਆ। ਹਾਂਜੀ, ਅਗਰ ਤੁਸੀਂ ਜੋਬ ਕਰਦੇ ਹੋ, ਜੋਬ ਦੇ ਵਿੱਚ ਨਾਲ ਮੈਨੂੰ ਲੱਗਦਾ ਕਿ ਫਰੀਲਾਂਸਰਿੰਗ ਤੁਸੀਂ ਕਰੋ ਤਾਂ ਜ਼ਿਆਦਾ ਬੈਟਰ ਹੈ, ਕਿਉਂਕਿ ਜੋਬ 'ਚ ਇੱਕ ਤੁਸੀਂ ਬੰਦੇ ਰਹਿ ਜਾਂਦੇ ਹੋ ਇੱਕ ਲਿਮਿਟ ਤੱਕ, ਹੈ ਨਾ, ਕਿ ਮੈਂ ਜੌਬ ਛੱਡ ਕੇ ਨਹੀਂ ਜਾ ਸਕਦਾ।
ਹੂੰ
ਜੇ ਮੈਨੂੰ ਕੋਈ ਪਰਸਨਲ ਬੁਕਿੰਗ ਹੁੰਦੀ ਹੈ, ਮੰਨ ਲਓ ਜਿਵੇਂ ਹੁਣ ਓਰੀਐਨ ਦੇ ਆ, ਮੈਂ ਇਹਦੇ ਵਿੱਚ ਵੀ ਬ੍ਰਾਈਡਲਸ ਕਰਦਾ ਹਾਂ, ਮੈਂ ਸਿਰਫ ਇੱਥੇ ਤੱਕ ਆ, ਮੈਂ ਬਾਹਰ ਜਾ ਕੇ ਕੰਮ ਨਹੀਂ ਕਰ ਸਕਦਾ। ਫ੍ਰੀਲਾਂਸਿੰਗ ਤਾਂ ਉਹ ਚੀਜ਼ ਆ ਕਿ ਫ੍ਰੀਲਾਂਸਿੰਗ ਆਪਾਂ ਬਾਹਰ, ਜੇ ਮੈਂ ਬਾਹਰ ਆ, ਹੈ ਨਾ, ਤਾਂ ਮੈਂ ਬਾਹਰ ਆਪਣਾ ਜਿੰਨੀ ਮਰਜ਼ੀ ਬੁਕਿੰਗਸ ਕਰ ਸਕਦਾ, ਬਟ ਇੱਥੇ ਕੀ ਹੈ, ਇੱਥੇ ਬੁਕਿੰਗ ਆਊਗੀ ਔਰ ਮੈਂ ਕਰੂੰਗਾ ਉਹ ਚੀਜ਼। ਹਾਂਜੀ।